YouTube ਤੇ ਨਾ ਟਿਊਟੋਰੀਅਲਸ ਪਏ ਹੁੰਦੇ ਨੇ, ਤੁਸੀਂ WordPress ਆਪਣੀ ਵੈਬਸਾਈਟ ਆਪੇ ਹੀ ਬਣਾ ਲਓ, ਤੁਹਾਨੂੰ ਲੋੜ ਹੀ ਨਹੀਂ ਕਿਸੇ ਟੀਮ ਦੀ। ਬੜੇ ਲੋਕੀ ਜਿਹੜਾ ਇਸ ਚੀਜ਼ ਨੂੰ ਫੋਲੋ ਕਰਦੇ ਨੇ ਕਿ WordPress ਚੱਕ ਲੈਂਦੇ ਆ। ਤੇ ਜੇ ਕਿਸੇ ਨੇ ਹੁਣ ਆਨਲਾਈਨ ਗੇਟਵੇ ਇਹੋ ਜਿਹਾ ਬਣਾਉਣਾ ਜਿਹਦੇ ਵਿੱਚ ਉਹਨੇ ਪੇਮੈਂਟ ਵੀ ਲੈਣੀ ਕਰਨੀ ਹੈ, ਤਾਂ WordPress ਦੀ ਵੈਬਸਾਈਟ ਬਣਾ ਲਵੇ ਬੰਦਾ, ਤੇ ਫਿਰ ਉਹ ਕਿੰਨੀ ਸਿਕਿਉਰ ਹੈ?
ਗੱਲ YouTube ਤੋਂ ਸ਼ੁਰੂ ਕੀਤੀ ਤੁਸੀਂ। YouTube ਵਿੱਚ ਦੇਖੋ, ਜਿੰਨਾ ਥੋੜ੍ਹੇ ਜਿਹੇ ਵੀ ਨੌਲੇਜ ਹੈ ਨਾ, ਹਰ YouTube ਤੇ ਲੋਕੀ ਆਪਣੇ ਵੀਡੀਓ ਪਾ ਕੇ ਐਡਸ ਵਗੈਰਾ ਥਰੂ ਆਪਣੀਆਂ ਮੋਨੀਟਾਈਜ਼ਿੰਗ ਕਰਕੇ ਆਪਣੀ ਉਹ ਅਰਨਿੰਗ ਕਰਨ ਦੀ ਕੋਸ਼ਿਸ਼ ਕਰ ਰਹੇ ਨੇ। ਕਿੰਨੀ ਕੁ ਇਨਫੋਰਮੇਸ਼ਨ ਸਹੀ ਹੈ, ਕਿੰਨੀ ਕੁ ਨਹੀਂ, ਉਹ ਤੋਂ ਟਰਾਈ ਕਰਨ ਤੇ ਪਤਾ ਲੱਗਦਾ, ਜਾਂ ਜੇ ਨੌਲੇਜ ਹੋਵੇ ਉਹ ਤੋਂ ਪਤਾ ਲੱਗਦਾ।
ਕਿਸ ਤਰੀਕੇ ਨਾਲ ਟੈਕਨੋਲੋਜੀ ਯੂਜ਼ ਕਰਨੀ ਹੈ ਤਾਂ ਅਸੀਂ ਸਿਕਿਉਰਲੀ ਯੂਜ਼ ਕਰ ਸਕਦੇ ਹਾਂ ਤਾਂ ਕਿ ਸਾਡੇ ਤੇ ਕੋਈ ਬੈਡ ਇਫੈਕਟ ਨਾ ਪਵੇ?
ਮੈਂ ਸਿਰਫ ਇਹ ਰਿਕਮੈਂਡ ਕਰਾਂਗਾ, ਤੁਸੀਂ ਕੋਈ ਵੀ ਚੀਜ਼ ਯੂਜ਼ ਕਰ ਰਹੇ ਹੋ, ਉਹਦੇ ਬਾਰੇ ਥੋੜ੍ਹੇ ਨੈੱਟ ਤੇ ਐਕਸਪਲੋਰ ਕਰ ਲਓ, ਉਸ ਦਾ ਨਾਮ ਲਿਖੇ, ਜਿਹੜੀ ਚੀਜ਼ ਯੂਜ਼ ਕਰ ਰਹੇ ਨਾ, ਉਹਦੀ ਵੈਬਸਾਈਟ ਤੋਂ ਉਹਦੀ ਡਿਟੇਲ ਲਿਖੀ ਹੁੰਦੀ ਹੈ, ਉਹਨੂੰ ਕੀ ਯੂਜ਼ ਕਰਨਾ, ਕਿਵੇਂ ਯੂਜ਼ ਕਰ ਸਕਦੇ ਹੋ, ਕਿਹੜੀ ਕਿਹੜੀ ਪਰਮਿਸ਼ਨਸ ਉਹ ਮੰਗ ਰਹੇ ਨੇ। ਦੂਜੀ ਗੱਲ, ਜਦੋਂ ਤੁਸੀਂ ਉਹਨਾਂ ਫੋਨ ਤੇ ਜਾਂ ਲੈਪਟਾਪ ਤੇ ਜਦੋਂ ਇੰਸਟਾਲ ਕਰਨਾ ਹੈ, ਤਾਂ ਉਹਦੀ ਜੋ ਪਰਮਿਸ਼ਨਸ ਉਹ ਤੁਹਾਡੇ ਕੋਲੋਂ ਮੰਗ ਰਹੇ ਆ ਨਾ, ਕਦੀ ਵੀ ਬੇਧਿਆਨੇ ਬਿਨਾਂ ਪੜ੍ਹੇ ਓਕੇ ਓਕੇ ਨਹੀਂ ਕਲਿੱਕ ਕਰਨਾ। ਇਹਨੂੰ ਇੱਕ ਆਪਣੀ ਆਦਤ ਬਣਾ ਲਓ ਕਿ ਕੋਈ ਵੀ ਨੋਟੀਫਿਕੇਸ਼ਨ ਹੈ, ਕੋਈ ਵੀ ਤੁਹਾਨੂੰ ਪੌਪਅਪ ਆਇਆ ਕਿਸੇ ਐਪ ਦਾ ਇੰਸਟਾਲ ਕਰਨ ਲੱਗਿਆ, ਉਹਨੂੰ ਰੀਡ ਕਰੋ।
ਜੇ ਇਦਾਂ ਦੀ ਕੋਈ ਵੈਬਸਾਈਟ ਬਣਵਾਉਣੀ ਹੈ ਤਾਂ ਉਹਦਾ ਰੈਦਰ ਦੈਨ ਕਿ ਮੈਂ ਉਹ Amazon ਵਰਗੀ ਏਡੀ ਵੱਡੀ ਨਹੀਂ ਮੈਂ ਅਫੋਰਡ ਕਰ ਸਕਦਾ, ਤਾਂ ਛੋਟੇ ਜਿਹੇ ਬੜੇ ਜਿਹੜੇ ਜਿਹੜੇ ਕੰਪਨੀਜ਼ ਨੇ ਨਾ, ਉਹ ਪ੍ਰੋਵਾਈਡ ਕਰਦੀਆਂ ਨੇ ਕਿ ਸਾਡੇ ਤੋਂ ਸਰਵਿਸ ਲੈ ਲਓ, ਅਸੀਂ ਤੁਹਾਨੂੰ ਜਿਹੜਾ ਇੱਕ ਪੋਰਟਲ ਦੇ ਦਾਂਗੇ, ਤੁਸੀਂ ਆਪਣਾ ਸਾਰਾ ਕੁਝ ਬਣਾ ਸਕਦੇ ਹੋ। ਉੱਦਾਂ ਦੀਆਂ ਵੈਬਸਾਈਟਸ ਸੇਫ ਨੇ ਜਾਂ ਫਿਰ ਇੱਕ ਬੰਦੇ ਨੂੰ ਆਪਣੇ ਲੈਵਲ ਤੇ ਹੀ ਵੈਬਸਾਈਟ ਬਣਾਉਣੀ ਚਾਹੀਦੀ ਹੈ?
ਜੇ ਅਸੀਂ ਛੋਟੇ ਲੈਵਲ ਤੇ ਕੰਮ ਕਰਨਾ, ਅਸੀਂ ਛੋਟੀ ਚੀਜ਼ ਨੂੰ ਪਹਿਲਾਂ ਯੂਜ਼ ਕਰ ਸਕਦੇ ਹਾਂ, ਟਰਾਈ ਕਰ ਸਕਦੇ ਹਾਂ ਤੇ ਸਹੀ ਚੱਲ ਰਹੀ ਹੈ, ਸੇਫ ਚੱਲ ਰਹੀ ਹੈ, ਟੀਮ ਅੱਛੀ ਹੈ, ਡੈਡੀਕੇਟਡਲੀ ਕੰਮ ਕਰ ਰਹੀ ਹੈ, ਐਰਰਸ ਨੂੰ, ਤੁਹਾਡੀਆਂ ਪ੍ਰੋਬਲਮਸ ਨੂੰ ਹੈਂਡਲ ਕਰ ਰਹੀ ਹੈ, ਤੁਹਾਨੂੰ ਡੈਡੀਕੇਟ ਸਰਵਿਸ ਪ੍ਰੋਵਾਈਡ ਕਰ ਰਹੀ ਹੈ, ਅੱਛੀ ਟੀਮ ਹੈ, ਓਨੈਸਟ ਹੈ, ਐਫਰਟਸ ਕਰ ਰਹੀ ਹੈ, ਤੁਸੀਂ ਉਹਦੇ ਨੂੰ ਕੰਟੀਨਿਊ ਕਰੋ। ਦੇਖੋ, ਟੀਮ ਕੋਈ ਛੋਟੀ ਹੋਏਗੀ, ਹੁਣ ਭਾਵੇਂ ਸਟਾਰਟਅਪ ਹੀ ਸਹੀ।
ਚੀਜ਼ ਜਿਹੜੀ ਨਿਊਜ਼ ਦੇ ਵਿੱਚ ਵਾਇਰਲ ਹੋਈ ਸੀ, ਬਹੁਤ ਵੈਬਸਾਈਟਸ ਦੇ ਉੱਪਰ ਅਟੈਕ ਹੋਣੇ ਸ਼ੁਰੂ ਹੋ ਗਏ ਸੀਗੇ। ਉਦੋਂ ਕਹਿੰਦੇ ਸੀ, ਕਹਿੰਦੇ ਰੈਂਸਮਵੇਅਰ ਆਣੇ ਸ਼ੁਰੂ ਹੋ ਗਏ ਆ। ਇਹ ਰੈਂਸਮਵੇਅਰ ਕੀ ਚੀਜ਼ ਹੈ?
ਕਰੇ ਵਾਇਰਸ ਦੀ ਵੀ ਟਾਈਪ ਹੁੰਦੀ ਹੈ, ਉਹ ਕਿਸ ਲੈਂਗੁਏਜ ਨੂੰ, ਕਿਸ ਸਿਸਟਮ ਨੂੰ ਇਫੈਕਟ ਕਰਨ ਲਈ ਬਣਾਇਆ ਗਿਆ, ਉਹ ਮੈਟਰ ਕਰਦਾ ਹੈ। ਕਈ ਵਾਇਰਸ ਸਿੱਧੇ ਸਿਰਫ ਵਿੰਡੋ ਵਾਸਤੇ ਬਣਦੇ ਨੇ, ਕਈ ਵਾਇਰਸ ਸਿਰਫ ਮੋਬਾਈਲ ਵਾਸਤੇ ਬਣਦੇ ਨੇ।
ਅੱਛਾ, ਆਪਾਂ ਬਹੁਤ ਸਾਰੀਆਂ ਸਰਵਿਸਿਜ਼ ਯੂਜ਼ ਕਰਦੇ ਹਾਂ ਆਨਲਾਈਨ ਜਿਹੜੀਆਂ ਕਿ ਸਾਨੂੰ ਫ੍ਰੀ ਆਫ ਕਾਸਟ ਮਿਲਦੀਆਂ ਨੇ, ਜਿਹਦੇ ਵਿੱਚ ਜੇ ਆਪਾਂ ਗੱਲ ਕਰੀਏ ਤਾਂ ਬਹੁਤ ਸਾਰੀਆਂ ਵੈਬਸਾਈਟਸ ਇੱਦਾਂ ਦੀਆਂ ਨੇ ਜਿਹੜੀਆਂ ਸਾਨੂੰ ਫ੍ਰੀ ਆਫ ਕਾਸਟ ਸਟੋਰੇਜ ਵਾਸਤੇ ਸਪੇਸ ਦੇ ਦਿੰਦੀਆਂ ਨੇਗੀਆਂ। ਕੁਝ ਵੈਬਸਾਈਟਸ ਇੱਦਾਂ ਦੀਆਂ ਨੇ ਜਿਹੜੀਆਂ ਤੁਹਾਨੂੰ free of cost movies download ਕਰਨ ਲਈ ਜਾਂ ਕੋਈ ਹੋਰ ਇੱਦਾਂ ਦੀਆਂ ਚੀਜ਼ਾਂ ਜਿਹੜੀਆਂ ਤੁਹਾਨੂੰ ਆਪਸ਼ਨ ਦੇ ਦਿੰਦੀਆਂ ਨੇ, ਤੁਸੀਂ ਇੱਥੋਂ ਗੇਮਸ ਡਾਊਨਲੋਡ ਕਰ ਸਕਦੇ ਹੋ, ਤੁਸੀਂ ਇੱਥੋਂ ਸੌਫਟਵੇਅਰ ਡਾਊਨਲੋਡ ਕਰ ਸਕਦੇ ਹੋ। ਉਹ ਚੀਜ਼ਾਂ ਕਰਨ ਦੇ ਨਾਲ ਕਿੱਥੇ ਸਾਡਾ ਨੁਕਸਾਨ ਹੋ ਜਾਂਦਾ, ਸਾਨੂੰ ਪਤਾ ਵੀ ਨਹੀਂ ਲੱਗਦਾ। ਉਹਦਾ ਥੋੜ੍ਹਾ ਜਿਹਾ ਦੱਸੋ ਕਿ ਕਿੱਥੇ ਸਾਨੂੰ ਸਿਕਿਉਰ ਰਹਿਣਾ ਚਾਹੀਦਾ ਉੱਥੇ।
ਤੁਸੀਂ ਚਾਰ ਪੰਜ ਗੱਲਾਂ ਕੀਤੀਆਂ ਨੇ, ਗੇਮਸ ਦੀ ਗੱਲ ਕੀਤੀ ਹੈ, ਮੂਵੀਜ਼ ਦੀ ਗੱਲ ਕੀਤੀ ਹੈ, ਆਨਲਾਈਨ ਸ਼ਾਪਿੰਗ ਦੀ ਗੱਲ ਕੀਤੀ ਹੈ। ਹਰ ਬੰਦਾ ਇੱਕ ਏਰੀਆ, ਦੇਖੋ, ਚੋਰ ਨੇ ਚੋਰੀ ਕਰਨ ਦਾ ਤਰੀਕਾ ਲੱਭ ਲੈਣਾ, ਉਹਨੇ ਆਪਣਾ ਅਪਡੇਟ ਕਰਨਾ ਹੀ ਕਰਨਾ। ਆ ਜਿਸ ਤਰੀਕੇ ਨਾਲ ਕੀਤੀ ਹੈ, ਹੁਣ ਇਹ ਕੰਮ ਬੰਦ ਹੋ ਗਿਆ, ਨਵੇਂ ਤਰੀਕੇ ਨਾਲ ਕਰਨਾ। ਕੁਝ ਚੀਜ਼ਾਂ ਸੇਫ ਵੀ ਹੁੰਦੀਆਂ ਨੇ, ਕੁਝ ਸਰਵਿਸਿਜ਼ ਦੇਖੋ ਐਦਾਂ ਦੀ ਹੁੰਦੀਆਂ ਨੇ, ਜਿਵੇਂ ਵੈਬਸਾਈਟ ਸਟੋਰੇਜ ਹੋ ਗਈ, ਤੁਸੀਂ ਗੱਲ ਕੀਤੀ ਹੈ। ਜਿਹੜੀ ਤਾਂ ਸਟੋਰੇਜ ਦੀ ਗੱਲ ਆਉਂਦੀ ਹੈ, ਵੈਬਸਾਈਟਸ ਦੀ ਗੱਲ ਆ ਜਾਂਦੀ ਹੈ, ਉਹਦੇ ਵਿੱਚ ਜਿਹੜੀਆਂ ਕੰਪਨੀਆਂ ਕੋਲ ਇੱਕ ਉਹਨਾਂ ਨੇ ਨਵੀਂ ਆਪਣੀ ਕੰਪਨੀ ਸਟੈਬਲਿਸ਼ ਕੀਤੀ ਹੈ, ਨਵਾਂ ਕੁਝ ਸਰਵਿਸ ਪ੍ਰੋਵਾਈਡ ਕਰਨ ਲੱਗੇ ਨੇ, ਉਹ ਸ਼ੁਰੂ 'ਚ ਨਾ ਥੋੜ੍ਹਾ ਜਿਹਾ ਫ੍ਰੀ ਦੇ ਦਿੰਦੇ ਨੇ। ਉਹਦੇ 'ਚ ਉਹਨਾਂ ਨੂੰ ਫਾਇਦਾ ਹੁੰਦਾ ਹੈ। ਪਹਿਲੀ ਗੱਲ ਤਾਂ ਉਹ ਮਾਰਕੀਟ ਦੀ ਚੀਜ਼ ਯੂਜ਼ਰ ਕੋਲ ਪ੍ਰੋਵਾਈਡ ਕਰਵਾ ਦਿੰਦੇ ਨੇ, ਯੂਜ਼ਰ ਉਹਨੂੰ ਫ੍ਰੀ 'ਚ ਮਿਲਦਾ, ਹਰ ਕੋਈ ਕਹਿੰਦਾ ਯਾਰ ਮੈਂ ਯੂਜ਼ ਕਰਾਂ, ਉਹ ਯੂਜ਼ ਕਰਦਾ। ਉਹਨਾਂ ਦੀ ਇੱਕ ਤਰ੍ਹਾਂ ਤੋਂ ਯੂਜ਼ਰ ਟੈਸਟਿੰਗ ਹੋ ਜਾਂਦੀ ਹੈ।
ਠੀਕ ਹੈ।
ਪਰਸਨਲੀ ਪੇ ਕਰਨ ਨਾਲੋਂ ਯੂਜ਼ਰ ਨੂੰ ਪ੍ਰੋਵਾਈਡ ਕਰਾ ਦੇ ਫ੍ਰੀ ਵਿੱਚ, ਉਹਨਾਂ ਦੀ ਟੈਸਟਿੰਗ ਹੋਊਗੀ, ਇਸ਼ੂਜ਼ ਆਉਂਦੇ ਨੇ, ਯੂਜ਼ਰ ਘੱਟ ਆਉਂਦੇ ਨੇ, ਵੱਧ ਆਉਂਦੇ ਨੇ, ਜ਼ਿਆਦਾ ਲੋਡ ਪੈਂਦਾ ਸਰਵਰ 'ਤੇ, ਉਹ ਉਸ ਚੀਜ਼ ਨੂੰ ਹੈਂਡਲ ਕਰਦੇ ਨੇ, ਓਬਜ਼ਰਵ ਕਰਦੇ ਨੇ ਅਤੇ ਇਸ਼ੂਜ਼ ਫਿਕਸ ਕਰਦੇ ਨੇ। ਜਦੋਂ ਕਰਦੇ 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 ਯੂਜ਼ਰ ਨੂੰ ਕੁਛ ਯੂਜ਼ਰ ਹਟ ਵੀ ਜਾਂਦੇ ਨੇ, ਕੁਛ ਯੂਜ਼ਰ ਵੱਧ ਜਾਂਦੇ ਨੇ, ਕੁਛ ਯੂਜ਼ਰ ਜ਼ਿਆਦਾ ਯੂਜ਼ ਕਰਨ ਲੱਗ ਪੈਂਦੇ ਨੇ। ਫਿਰ ਉਹ ਕੀ ਕਰਦੇ ਨੇ, ਜਦੋਂ ਉਹਨੂੰ ਪਤਾ ਵੀ ਮੇਰਾ ਸਿਸਟਮ ਪੂਰਾ ਸੈੱਟ ਹੋ ਗਿਆ, ਸਿਕਿਉਰ ਹੈ, ਸੇਫ ਹੈ, ਸਟੇਬਲ ਹੈ, ਫਿਰ ਉਹ ਕੀ ਕਰਦੇ ਨੇ, ਆਪਣੇ ਸਰਵਿਸ ਨੂੰ ਥੋੜ੍ਹਾ ਜਿਹਾ ਪੇ ਵਾਲੇ ਪਾਸੇ ਲੈ ਜਾਂਦੇ ਨੇ ਵੀ ਤੁਸੀਂ ਇੰਨੇ ਆਵਰਸ ਲਈ ਯੂਜ਼ ਕਰੋਗੇ ਤਾਂ ਫ੍ਰੀ ਹੈ, ਇਹਨਾਂ ਤੋਂ ਵੱਧ ਪੇ ਯੂਜ਼ ਕਰੋਗੇ ਤਾਂ ਤੁਹਾਡਾ ਪੇਡ ਹੈ।
ਹੂੰ।
ਤੁਹਾਡੀ ਵੈਬਸਾਈਟ ਇੰਨੀ ਵਾਰੀ ਜੇ ਓਪਨ ਹੋਏਗੀ ਤਾਂ ਫ੍ਰੀ ਹੈ, ਇੰਨੀ ਵਾਰੀ ਜ਼ਿਆਦਾ ਜ਼ਿਆਦਾ ਯੂਜ਼ ਕਰੋਗੇ ਤਾਂ ਉਹ ਪੇਡ ਹੈਗਾ।
ਠੀਕ ਹੈ।
ਇੱਦਾਂ ਉਹ ਕੀ ਕਰਦੇ ਨੇ, ਹੌਲੀ ਹੌਲੀ ਇੱਕ ਤਾਂ ਉਹਨੂੰ ਫਾਇਦਾ ਹੋ ਜਾਂਦਾ, ਪਰ ਕੁਛ ਦੇਖੋ ਹਰ ਬੰਦੇ ਦੀ ਇੰਟੈਂਸ਼ਨ ਗਲਤ ਨਹੀਂ ਹੁੰਦੀ, ਪੋਸੀਬਿਲਿਟੀ ਜ਼ਿਆਦਾ ਸਹੀ ਵੀ ਹੁੰਦੀ ਹੈ, ਪਰ ਹਾਂ ਹਰ ਬੰਦਾ ਆਪਣੇ ਲੈਵਲ 'ਤੇ ਕੰਮ ਕਰ ਰਿਹਾ, ਡਿਪੈਂਡ ਕਰਦਾ ਉਹ ਸਹੀ ਕਰ ਰਿਹਾ ਜਾਂ ਗਲਤ ਕਰ ਰਿਹਾ। ਕੁਛ ਚੀਜ਼ਾਂ ਜਿਵੇਂ ਵੈਬਸਾਈਟ ਬਣਾ ਯੂਜ਼ ਕਰਨ ਵਾਲਾ ਬੰਦਾ, ਉਹ ਯੂਜ਼ਰ ਉਹ ਹੋਰ ਹੋਏਗਾ, ਉਹਦੀਆਂ ਰਿਕੁਆਇਰਮੈਂਟ ਜ਼ਰੂਰਤਾਂ ਹੋਰ ਹੋਣਗੀਆਂ। ਇੱਕ ਗੇਮ ਡਾਊਨਲੋਡ ਕਰਨ ਵਾਲਾ, ਇੱਕ ਮੂਵੀ ਡਾਊਨਲੋਡ ਕਰਨ ਵਾਲਾ ਬੰਦਾ, ਉਹ ਯੂਜ਼ਰ ਉਹਦਾ ਏਰੀਆ ਉਹਦਾ ਹੋਰ ਚੀਜ਼ ਹੋਏਗੀ। ਮੂਵੀਜ਼ ਕੋਈ ਫ੍ਰੀ 'ਚ ਡਾਊਨਲੋਡ ਕਰ, ਦੇਖੋ ਡਾਊਨਲੋਡਿੰਗ ਵਾਲੇ ਪਾਸੇ ਜਿਹੜਾ ਸਭ ਤੋਂ ਜ਼ਿਆਦਾ ਵਾਇਰਸ ਹੈ ਨਾ, ਡਾਊਨਲੋਡਿੰਗ ਵਿੱਚ ਹੀ ਆਉਂਦਾ।
ਹੂੰ।
ਜਿਹੜਾ ਮਾਈਕਰੋਸੋਫਟ ਨੇ ਜ਼ਿਆਦਾ ਜਿਹੜਾ ਇਸ਼ੂ ਫੇਸ ਕੀਤਾ ਸੀਗਾ ਨਾ, ਉਹ ਇਹੀ ਸੀਗਾ, ਮੂਵੀਜ਼ ਡਾਊਨਲੋਡ ਹੋ ਗਈਆਂ, ਸੌਂਗ ਡਾਊਨਲੋਡ ਹੋ ਗਏ, ਲੋਕੀ ਜ਼ਿਆਦਾ ਇਹਦੇ ਪਿੱਛੇ ਭੱਜਦੇ ਨੇ, ਵੀਡੀਓ ਦੇਖ ਲਈਆਂ, ਮੂਵੀ ਦੇਖ ਲਈਆਂ, ਫੋਟੋ ਡਾਊਨਲੋਡ ਕਰ ਲਈਆਂ, ਇਹਦੇ ਪਿੱਛੇ ਲੋਕੀ ਭੱਜਦੇ ਨੇ ਅਤੇ ਉੱਥੋਂ ਹੀ ਵਾਇਰਸ ਆਉਂਦਾ ਸੀਗਾ। ਹੁਣ ਇਹ ਜਿਹੜੀ ਚੀਜ਼ ਤੁਸੀਂ ਦੇਖੋ ਨਾ, ਫ੍ਰੀ ਵਿੱਚ ਕੋਈ ਬੰਦਾ ਨਹੀਂ ਬੈਠਾ ਕਿ ਮੈਂ ਟਾਈਮ ਕੱਢ ਕੇ ਕੋਈ ਇੰਨਾ ਫ੍ਰੀ ਵਿੱਚ ਦਾਨ ਪੁੰਨ ਕਰ ਦੇਵਾਂ, ਕੋਈ ਫਾਇਦਾ ਨਹੀਂ ਹੁੰਦਾ ਉਹਨਾਂ ਚੀਜ਼ਾਂ ਦਾ। ਹਰ ਕਿਸੇ ਬੰਦੇ ਦਾ ਪਰਪਸ ਹੁੰਦਾ ਉਹਦੇ ਪਿੱਛੇ। ਹਾਂ, ਉਹ ਕਿਸ ਲੈਵਲ ਦਾ ਕੰਮ ਕਰ ਰਿਹਾ, ਚੰਗਾ ਕਰ ਰਿਹਾ, ਮਾੜਾ ਕਰ ਰਿਹਾ, ਉਹਦੇ 'ਤੇ ਡਿਪੈਂਡ ਕਰਦਾ ਹੈਗਾ। ਮੂਵੀ ਡਾਊਨਲੋਡ ਕੀਤੀ ਹੈ, ਉਹਦੇ ਵਿੱਚ ਉਹਨੇ ਇੱਕ ਚੀਜ਼ ਡਾਊਨਲੋਡ ਨਹੀਂ ਕੀਤੀ, ਜਦੋਂ ਡਾਊਨਲੋਡ ਹੋ ਰਿਹਾ ਨਾ, ਉਹਨੇ ਸਰਵਰ 'ਤੇ ਜੇ ਕੋਈ ਚੀਜ਼ ਪ੍ਰੋਵਾਈਡ ਕੀਤੀ ਹੈ, ਜੋ ਮੂਵੀ ਦੀ ਤੁਸੀਂ ਮੂਵੀ ਨੂੰ ਪਰਮਿਸ਼ਨ ਓਕੇ ਕੀਤੀ ਹੈ, ਉਹਦੇ ਨਾਲ ਕੁਛ ਹੋਰ ਫਾਈਲਾਂ ਵੀ ਡਾਊਨਲੋਡ ਹੁੰਦੀਆਂ ਨੇ।
ਇਹ ਵੀ ਡਿਪੈਂਡ ਕਰਦਾ ਹੈ ਕਿ ਅਸੀਂ ਕਿਹੜੀ ਐਪਲੀਕੇਸ਼ਨ, ਕਿਹੜਾ ਸੋਫਟਵੇਅਰ ਯੂਜ਼ ਕਰ ਰਹੇ ਹਾਂ ਡਾਊਨਲੋਡਿੰਗ ਦੇ ਲਈ। ਕਈ ਇੱਦਾਂ ਦੇ, ਜਿਵੇਂ ਲਿਨਕਸ ਟਰਾਂਸਮਿਸ਼ਨ ਨਾਂ ਦਾ ਇੱਕ ਸੋਫਟਵੇਅਰ ਹੈਗਾ। ਹੁਣ ਟੋਰੈਂਟਸ ਲੋਕੀ ਯੂਜ਼ ਕਰਦੇ ਨੇ। ਵੈਸੇ ਮੈਂ ਰੈਕਮੈਂਡ ਨਹੀਂ ਕਰਦਾ ਕਿ ਟੋਰੈਂਟਸ ਯੂਜ਼ ਕਰੋ। ਟੋਰੈਂਟਸ ਕਿਸੇ ਸਹੀ ਪਰਪਸ ਲਈ ਬਣਿਆ ਸੀਗਾ, ਪਰ ਲੋਕਾਂ ਨੇ ਉਹਨੂੰ ਗਲਤ ਚੀਜ਼ ਦੇ ਲਈ ਯੂਜ਼ ਕਰ ਲਿਆ। ਉਹ ਇੰਟੈਂਸ਼ਨ 'ਤੇ ਡਿਪੈਂਡ ਕਰਦਾ ਹੈਗਾ। ਕਈ ਚੀਜ਼ਾਂ ਦੀ ਡਾਊਨਲੋਡਿੰਗ ਸਾਨੂੰ ਵਿਜ਼ੀਬਲ ਹੋ ਜਾਂਦੀ ਹੈ ਕੀ ਕੀ ਡਾਊਨਲੋਡ ਹੋ ਰਿਹਾ। ਕਈ ਸੋਫਟਵੇਅਰ ਬਿਲਕੁਲ ਨਹੀਂ ਦਿਖਾਉਂਦੇ ਵੀ ਕੀ ਡਾਊਨਲੋਡ ਕਰ ਰਹੇ ਨੇ ਉਹ। ਸਿਰਫ ਤੁਹਾਨੂੰ ਐਂਡ 'ਤੇ ਪਤਾ ਲੱਗਦਾ ਜਾਂ ਤੁਹਾਨੂੰ ਸਿਰਫ ਇੱਕ ਲਾਈਨ ਆ ਰਹੀ ਹੁੰਦੀ ਕਿ ਮੂਵੀ ਡਾਊਨਲੋਡ ਹੋ ਰਹੀ ਹੈ। ਉਹਦੇ ਇੰਟਰਨਲੀ ਉਹ ਤੁਹਾਡੇ ਸਿਸਟਮ 'ਤੇ ਕੀ ਡਾਊਨਲੋਡ ਕਰ ਲਿਆ, ਤੁਹਾਨੂੰ ਨਹੀਂ ਪਤਾ ਲੱਗਦਾ। ਇਸ ਲਈ ਥੋੜ੍ਹਾ ਜਿਹਾ ਅਵੇਅਰ ਤੇ ਹੋਣਾ ਪਏਗਾ ਜੇ ਅਸੀਂ ਉਸ ਚੀਜ਼ ਬਾਰੇ ਜਿਹਨੂੰ ਯੂਜ਼ ਕਰਨਾ ਉਹਦੇ ਲਈ ਅਵੇਅਰਨੈਸ ਚਾਹੀਦੀ ਹੈ, ਉਹਨੂੰ ਲਰਨ ਕਰਨਾ ਪਏਗਾ। ਨਹੀਂ ਸਿੱਖਾਂਗੇ, ਨਹੀਂ ਐਫਰਟਸ ਕਰਾਂਗੇ, ਆਪਣੀ ਗਲਤੀ ਹੋਏਗੀ ਤੇ ਫਿਰ ਨੁਕਸਾਨ ਵੀ ਆਪਣਾ ਹੀ ਹੋਏਗਾ, ਉਹਦਾ ਨਹੀਂ ਫਾਇਦਾ ਕੋਈ।
ਅੱਛਾ, ਤੁਸੀਂ ਹੁਣ ਜਿਵੇਂ IT ਨਾਲ ਰਿਲੇਟਡ ਹੈਗੇ ਹੋ, ਤਾਂ ਤੁਹਾਡੇ ਹਿਸਾਬ ਦੇ ਨਾਲ ਸਭ ਤੋਂ ਸੇਫ ਐਨਵਾਇਰਮੈਂਟ ਜਾਂ ਸਭ ਤੋਂ ਸੇਫ ਚੀਜ਼ ਯੂਜ਼ ਕਰਨ ਵਾਲੀ ਆਨਲਾਈਨ ਅੱਜ ਕੱਲ੍ਹ ਕਿਹੜੀ ਹੈ? ਅਸੀਂ ਕਿਹੜੀ ਚੀਜ਼ ਹੈ, ਕਿਹੜੇ ਆਪਰੇਟਿੰਗ ਸਿਸਟਮ ਨੂੰ ਅਸੀਂ ਸੇਫ ਕਹਿ ਸਕਦੇ ਹਾਂ, ਕਿਹੜੀ ਅਸੀਂ ਲੈਂਗੁਏਜ ਨੂੰ ਸੇਫ ਮੰਨ ਸਕਦੇ ਹਾਂ?
ਦੇਖੋ, ਲੈਂਗੁਏਜ ਤੇ ਉਹ ਤਾਂ ਜਿਹੜਾ ਬੰਦਾ ਇੱਕ ਪ੍ਰੋਫੈਸ਼ਨਲੀ ਇੱਕ ਇੰਜੀਨੀਅਰ ਹੈ, ਸੋਫਟਵੇਅਰ ਡਿਵੈਲਪਰ ਹੈਗਾ, ਉਹ ਉਸ ਚੀਜ਼ ਨੂੰ ਸਮਝਦਾ ਹੈ। ਉਹ ਚੀਜ਼ ਦੇ ਲਈ ਉਹਨੂੰ ਬਹੁਤਾ ਮਿਹਨਤ ਨਹੀਂ ਕਰਨੀ ਪੈਣੀ, ਉਹ ਛੇਤੀ ਸਮਝ ਜਾਏਗਾ, ਕਿਉਂਕਿ ਉਹਦੀ ਲਾਈਨ ਹੈ। ਉਹ ਉਹਨੂੰ ਐਫਰਟਸ ਕਰਕੇ, ਔਨਲਾਈਨ ਐਕਸਪਲੋਰ ਕਰਕੇ ਉਹ ਸਮਝ ਲਏਗਾ ਮੈਂ ਕਿਹੜੀ ਚੀਜ਼ ਸੇਫਲੀ ਯੂਜ਼ ਕਰਨੀ ਹੈ, ਉਹਦਾ ਏਰੀਆ। ਅਸਲ ਤੁਸੀਂ ਜਿਹੜੀ ਆਪਾਂ ਗੱਲ ਕਰਨੇ ਆਪਰੇਟਿੰਗ ਸਿਸਟਮ ਦੀ, ਉਹਦੇ 'ਚ ਇੱਕ ਨੋਰਮਲ ਯੂਜ਼ਰ ਵੀ ਇਨਵੋਲਵ ਹੋ ਜਾਂਦਾ। ਤੁਹਾਡੇ ਮੇਰੇ ਵਰਗੇ ਪਰਸਨ ਵੀ ਆ ਜਾਂਦੇ ਨੇ, ਪੇਰੈਂਟਸ ਵੀ ਆ ਜਾਂਦੇ ਨੇ, ਸਾਡੇ ਨੋਰਮਲ ਪਰਸਨ ਜਿਹਦੀ ਪ੍ਰੋਫੈਸ਼ਨਲੀ ਜਾਂ ਐਜੂਕੇਸ਼ਨ ਕੰਪਿਊਟਰ ਦੇ ਨਹੀਂ ਆ, ਉਹ ਪਰਸਨ ਵੀ ਆ ਜਾਂਦਾ। ਉਹਦੇ ਵਿੱਚ ਦੇਖੋ, ਪਹਿਲਾਂ ਤਾਂ ਇਹ ਹੁੰਦਾ ਸੀਗਾ ਵੀ ਵਿੰਡੋਜ਼ ਮੈਂ ਵੀ ਯੂਜ਼ ਕੀਤੀਆਂ ਨੇ, ਲੋਕ ਪਹਿਲਾਂ ਜ਼ਿਆਦਾ ਯੂਜ਼ ਕਰਦੇ, ਕਿਉਂਕਿ ਮੋਸਟਲੀ ਇੱਕ ਛੋਟਾ ਲੈਵਲ ਦਾ ਪਰਸਨ, ਇੱਕ ਨੋਰਮਲ ਲੈਵਲ ਦਾ ਪਰਸਨ ਕੀ ਕਰਦਾ ਕਿ ਮੈਂ ਰਿਜ਼ਿਊਮ ਬਣਾ ਲਿਆ, ਕਾਲਜ ਤੋਂ ਪਾਸ ਆਊਟ ਹੋਏ, ਅਸਾਈਨਮੈਂਟਸ ਬਣਾ ਲਈਆਂ, MS office use ਕਰ ਲਿਆ, ਵਰਡ ਯੂਜ਼ ਕਰ ਲਿਆ, ਪਾਵਰ ਪੁਆਇੰਟ ਯੂਜ਼ ਕਰ ਲਿਆ, ਉਹ ਚੀਜ਼ਾਂ ਯੂਜ਼ ਕਰਦਾ ਸੀਗਾ। ਹੁਣ ਉਹ ਚੀਜ਼ ਕਲਾਊਡ ਬੇਸਡ ਆ ਗਈਆਂ ਨੇ। ਗੂਗਲ ਨੇ ਵੀ ਉਹ ਚੀਜ਼ ਪ੍ਰੋਵਾਈਡ ਕਰ ਦਿੱਤੀ। ਗੂਗਲ ਦੇ ਵਿੱਚ ਕਾਫੀ ਹੱਦ ਤੱਕ ਉਹ ਸਰਵਿਸ ਫ੍ਰੀ ਦਿੰਦਾ ਆਮ ਯੂਜ਼ਰ ਨੂੰ। ਪਰ ਜੇ ਸਾਨੂੰ ਲੱਗਦਾ ਹੈ ਕੋਈ ਡੈਡੀਕੇਟਿਡ ਕੋਈ ਚੀਜ਼ ਮਾਈਕਰੋਸਾਫਟ ਹੀ ਪ੍ਰੋਵਾਈਡ ਕਰ ਰਿਹਾ, ਵਿੰਡੋਜ਼ ਹੀ ਪ੍ਰੋਵਾਈਡ ਕਰ ਰਹੀ ਹੈ, ਤਾਂ ਅਸੀਂ ਉਸ ਚੀਜ਼ ਨੂੰ ਯੂਜ਼ ਕਰਨ ਵਾਲੇ ਪਾਸੇ ਜਾਈਏ। ਉਹਦੇ ਵਿੱਚ ਵੀ ਮੈਂ ਰੈਕਮੈਂਡ ਕਰਾਂਗਾ ਕਿ ਤੁਸੀਂ ਲੇਟੈਸਟ ਅਪਡੇਟਡ ਸਿਸਟਮ ਯੂਜ਼ ਕਰੋ। ਹੁਣ ਜਿਹੜੀ ਪੇਡ ਸਰਵਿਸ ਹੈ, ਉਹਦੇ 'ਚ ਉਹ ਸਿਕਿਉਰਿਟੀ ਪੈਚਿਸ ਪ੍ਰੋਵਾਈਡ ਕਰਦੇ ਨੇ, ਤਾਂ ਕਿ ਵਾਇਰਸ ਨੂੰ ਜੇ ਕੋਈ ਚੀਜ਼ ਆ ਰਹੀ ਹੈ, ਕੋਈ ਚੀਜ਼ ਇਫੈਕਟ ਕਰ ਵੀ ਸਕਦੀ ਹੈ ਜਾਂ ਕੋਈ ਚੀਜ਼ ਡਰਾਬੈਕ, ਕੋਈ ਫਲੋ ਰਹਿ ਗਿਆ ਸਿਸਟਮ ਦੇ ਵਿੱਚ, ਉਹ ਉਹਨੂੰ ਕਵਰ ਕਰਦੇ ਨੇ, ਉਹ ਯੂਜ਼ ਕਰੋ। ਪਰ ਮੈਨੂੰ ਲੱਗਦਾ ਕਿ ਜਿਹੜਾ ਨੋਰਮਲ ਯੂਜ਼ਰ ਹੈ, ਜੋ ਚੀਜ਼ ਉਹਨੇ ਯੂਜ਼ ਕਰਨੀ ਹੈ, ਗੂਗਲ ਦਾ ਡੌਕਸ ਯੂਜ਼ ਕਰ ਸਕਦਾ, ਗੂਗਲ ਸਰਵਿਸ ਯੂਜ਼ ਕਰ ਸਕਦਾ ਫ੍ਰੀ ਵਿੱਚ, ਉਹ ਸੇਫ ਸਿਕਿਉਰ ਹੈ। ਉਸ ਤੋਂ ਇਲਾਵਾ ਜੇ ਕਿਸੇ ਨੇ ਪਰਸਨਲ ਕੋਈ ਕੰਪਿਊਟਰ ਯੂਜ਼ ਕਰਨਾ ਤੇ ਜੇ ਕੋਈ ਸੋਫਟਵੇਅਰ ਇੱਦਾਂ ਦਾ ਹੈਗਾ ਜਿਹੜਾ ਕਿ ਲਿਨਕਸ ਵਿੱਚ ਨਹੀਂ ਹੈਗਾ, ਤਾਂ ਆਪਾਂ ਕਹੀਏ ਕਿ ਅਸੀਂ ਵਿੰਡੋ ਬੇਸਡ ਹੈਗਾ, ਅਸੀਂ ਵਿੰਡੋ ਸਿਸਟਮ ਯੂਜ਼ ਕਰ ਲਈਏ। ਬਾਕੀ ਜੇ ਐਜੂਕੇਸ਼ਨ ਦੇ ਲਈ ਜਾਂ ਅਸੀਂ ਪ੍ਰੋਫੈਸ਼ਨਲੀ ਜੇ ਕੋਈ ਯੂਜ਼ ਕਰਨੀ ਹੈ ਤਾਂ ਅਸੀਂ ਲਿਨਕਸ ਬੇਸਡ ਸਿਸਟਮ ਹੈਗੇ, ਉਹ ਯੂਜ਼ ਕਰ ਸਕਦੇ ਹਾਂ, ਉਹ ਜ਼ਿਆਦਾ ਸੇਫ ਸਿਕਿਉਰ ਨੇ। ਉਹਦੇ 'ਚ ਉਹੀ ਵਾਇਰਸ ਦਾ ਕੋਈ ਇਸ਼ੂ ਨਹੀਂ ਆਉਂਦਾ। ਜੇ ਅਸੀਂ ਕੋਈ ਵੀ ਐਪਲੀਕੇਸ਼ਨ ਇੰਸਟਾਲ ਕਰ ਰਹੇ ਹਾਂ ਤਾਂ ਉਹਦਾ ਸੋਰਸ ਕੀ ਹੈਗਾ, ਅਸੀਂ ਉਹਦੇ 'ਤੇ ਧਿਆਨ ਦੇ ਕੇ ਸੇਫ ਤੇ ਜਿਹੜਾ ਸਿਕਿਉਰ ਹੈਗਾ ਉੱਥੋਂ ਦੀ ਉਹ ਐਪਲੀਕੇਸ਼ਨ ਡਾਊਨਲੋਡ ਕਰ ਸਕਦੇ ਹਾਂ ਤੇ ਉਹ ਸਾਡੇ ਲਈ ਸੇਫ ਹੈ।
ਜਿਵੇਂ ਅੱਜ ਕੱਲ੍ਹ ਨਾ ਵੈਬਸਾਈਟਸ ਚੱਲਦੀਆਂ ਨੇਗੀਆਂ, ਐਮਾਜ਼ੋਨ ਦੀ ਹੋ ਗਈ ਆਨਲਾਈਨ ਸ਼ਾਪਿੰਗ ਕਰਨ ਵਾਲੀ ਜਾਂ ਫਲਿੱਪਕਾਰਟ ਦੀ ਵੈਬਸਾਈਟ ਹੋ ਗਈ, ਤਾਂ ਇੱਦਾਂ ਦੀਆਂ ਨਾ ਬੜੇ ਅੱਜ ਕੱਲ੍ਹ ਲੋਕ ਕਿਉਂਕਿ ਕੰਮ ਸਟਾਰਟ ਕੀਤੇ ਸਾਰਿਆਂ ਨੇ, ਆਪਣੇ ਆਪਣੇ ਸਟਾਰਟਅਪਸ ਕੀਤੇ, ਤਾਂ ਉਹ ਵੀ ਚਾਹੁੰਦੇ ਨੇ ਕਿ ਅਸੀਂ ਇੱਦਾਂ ਦੀ ਵੈਬਸਾਈਟ ਬਣਵਾਈਏ। ਤਾਂ ਇੱਕ ਛੋਟਾ ਜਿਹਾ ਇੱਕ ਜਿਹੜਾ ਇਨਫੋਰਮੇਟਿਵ ਕੁਐਸਚਨ ਹੋਏਗਾ ਕਿ ਜੇ ਇੱਦਾਂ ਦੀ ਕੋਈ ਵੈਬਸਾਈਟ ਬਣਵਾਉਣੀ ਹੈ ਤਾਂ ਉਹਦਾ ਰੈਦਰ ਦੈਨ ਕਿ ਮੈਂ ਉਹ ਐਮਾਜ਼ੋਨ ਵਰਗੀ ਏਡੀ ਵੱਡੀ ਨਹੀਂ ਮੈਂ ਅਫੋਰਡ ਕਰ ਸਕਦਾ, ਤਾਂ ਛੋਟੇ ਜਿਹੇ ਬੜੇ ਜਿਹੜੇ ਜਿਹੜੇ ਕੰਪਨੀਜ਼ ਨੇ ਨਾ ਉਹ ਪ੍ਰੋਵਾਈਡ ਕਰਦੀਆਂ ਨੇ ਕਿ ਸਾਡੇ ਤੋਂ ਸਰਵਿਸ ਲੈ ਲਓ, ਅਸੀਂ ਤੁਹਾਨੂੰ ਜਿਹੜਾ ਇੱਕ ਪੋਰਟਲ ਦੇ ਦਾਂਗੇ, ਤੁਸੀਂ ਆਪਣਾ ਸਾਰਾ ਕੁਝ ਬਣਾ ਸਕਦੇ ਹੋ। ਉੱਦਾਂ ਦੀਆਂ ਵੈਬਸਾਈਟਸ ਸੇਫ ਨੇ ਜਾਂ ਫਿਰ ਇੱਕ ਬੰਦੇ ਨੂੰ ਆਪਣੇ ਲੈਵਲ 'ਤੇ ਹੀ ਵੈਬਸਾਈਟ ਬਣਾਉਣੀ ਚਾਹੀਦੀ ਹੈ?
ਦੇਖੋ, ਆਪਣੇ ਲੈਵਲ 'ਤੇ ਬਣਾਉਣ ਦੇ ਲਈ ਜਿਹੜਾ ਹਰ ਬੰਦੇ ਨੂੰ ਉਸ ਚੀਜ਼ ਦੀ ਨੌਲੇਜ ਵੀ ਨਹੀਂ ਹੁੰਦੀ। ਪਹਿਲਾਂ ਤੁਹਾਨੂੰ ਮਾਰਕੀਟ 'ਚ ਕਿਹੜੀ ਕਿਹੜੀ ਸਰਵਿਸ ਅਵੇਲੇਬਲ ਨੇ ਉਹ ਦੇਖਣਾ ਪੈਂਦਾ, ਫਿਰ ਉਹਦੇ ਤੋਂ ਯੂਜ਼ਰ ਦੇ ਰਿਵਿਊਜ਼ ਜਿਨ੍ਹਾਂ ਨੇ ਯੂਜ਼ ਕੀਤੇ ਨੇ ਉਹ ਲੈਣੇ ਪੈਂਦੇ ਨੇ, ਆਈਡੀਆ ਲੈਣਾ ਪੈਂਦਾ। ਦੇਖੋ, ਕੁਝ ਐਫਰਟਸ ਕਰਨੇ ਪੈਣਗੇ ਨਾ। ਹੁਣ ਬਣਾਉਣ ਲਈ ਤਾਂ ਮੈਂ ਕਿਸੇ ਟੀਮ ਨੂੰ ਗਲਤ ਨਹੀਂ ਕਹਿੰਦਾ, ਹਰ ਟੀਮ ਆਪਣੀ ਬੈਸਟ ਐਫਰਟਸ ਕਰ ਰਹੀ ਹੈ ਜੇ ਕੋਈ ਸਰਵਿਸ ਪ੍ਰੋਵਾਈਡ ਕਰ ਰਹੀ ਹੈ, ਭਾਵੇਂ ਔਨਲਾਈਨ ਸ਼ੋਪਿੰਗ ਦੀ ਵੀ ਹੈਗੀ ਹੈ। ਹਾਂ, ਉਹਨਾਂ ਨੇ ਜੋ ਸਰਵਿਸ ਪ੍ਰੋਵਾਈਡ ਕੀਤੀ ਹੈ ਉਹ ਕਿੰਨਾ ਕੁ ਉਹਨੂੰ ਉਹਦੀ ਕੁਆਲਿਟੀ ਕਿੰਨੀ ਕੁ ਅੱਛੀ ਹੈਗੀ ਆ, ਉਹਦਾ ਸਰਵਰ ਕਿੰਨਾ ਕੁ ਅੱਛਾ, ਉਹਦੀ ਬਿਲਡ ਕੁਆਲਿਟੀ ਕਿੰਨੀ ਕੁ ਅੱਛੀ ਹੈ ਜਾਂ ਸੇਫ ਸਿਕਿਉਰ ਹੈਗੀ ਕਿ ਨਹੀਂ ਹੈਗੀ, ਪੇਮੈਂਟ ਦੇ ਪਰਪਸ ਦੇ ਲਈ ਵੀ ਜਾਂ ਡੇਟਾ ਦੇ ਪਰਪਸ ਦੇ ਲਈ ਵੀ, ਉਹ ਡਿਪੈਂਡ ਕਰਦਾ। ਅਸੀਂ ਉਹ ਚੀਜ਼ ਨੂੰ ਦੇਖੋ ਟਰਾਈ ਵੀ ਕਰ ਸਕਦੇ ਹਾਂ। ਸਭ ਤੋਂ ਪਹਿਲਾਂ ਤਾਂ ਸਾਨੂੰ ਜੇ ਅਸੀਂ ਛੋਟੇ ਲੈਵਲ ਦਾ ਕੰਮ ਕਰ, ਸਾਡੇ ਨਾ ਖੁਦ ਦੀਆਂ ਜਿਹੜੀਆਂ ਫਾਈਨੈਂਸ਼ੀਅਲ ਜਿਹੜੀ ਸਾਡੀ ਸਟੇਬਿਲਿਟੀ ਹੈ ਨਾ, ਉਹਦੇ 'ਤੇ ਮੈਟਰ ਕਰਦਾ। ਜੇ ਅਸੀਂ ਛੋਟੇ ਲੈਵਲ 'ਤੇ ਕੰਮ ਕਰਨਾ, ਅਸੀਂ ਛੋਟੀ ਚੀਜ਼ ਨੂੰ ਪਹਿਲਾਂ ਯੂਜ਼ ਕਰ ਸਕਦੇ ਹਾਂ, ਟਰਾਈ ਕਰ ਸਕਦੇ ਹਾਂ ਤੇ ਸਹੀ ਚੱਲ ਰਹੀ ਹੈ, ਸੇਫ ਚੱਲ ਰਹੀ ਹੈ, ਟੀਮ ਅੱਛੀ ਹੈ, ਡੈਡੀਕੇਟਡਲੀ ਕੰਮ ਕਰ ਰਹੀ ਹੈ, ਐਰਰਜ਼ ਨੂੰ, ਤੁਹਾਡੀਆਂ ਪ੍ਰੋਬਲਮਸ ਨੂੰ ਹੈਂਡਲ ਕਰ ਰਹੀ ਹੈ, ਤੁਹਾਨੂੰ ਡੈਡੀਕੇਟ ਸਰਵਿਸ ਪ੍ਰੋਵਾਈਡ ਕਰ ਰਹੀ ਹੈ, ਅੱਛੀ ਟੀਮ ਹੈ, ਓਨੈਸਟ ਹੈ, ਐਫਰਟਸ ਕਰ ਰਹੀ ਹੈ, ਤੁਸੀਂ ਉਹਦੇ ਨਾਲ ਕੰਟੀਨਿਊ ਕਰੋ। ਦੇਖੋ, ਟੀਮ ਕੋਈ ਛੋਟੀ ਹੋਏਗੀ, ਹੁਣ ਭਾਵੇਂ ਸਟਾਰਟਅਪ ਹੀ ਸਹੀ, ਹਰ ਬੰਦਾ ਗਲਤ ਨਹੀਂ ਹੁੰਦਾ, ਇੰਟੈਂਸ਼ਨ ਹਰ ਬੰਦੇ ਦੀ ਗਲਤ ਨਹੀਂ ਹੁੰਦੀ। ਜੇ ਉਹ ਟੀਮ ਆਪਣੀ ਐਫਰਟਸ ਕਰ ਰਹੀ ਹੈ, ਤੁਸੀਂ ਉਹਨੂੰ ਉਹ ਵੀ ਸਪੋਰਟ ਕਰੇਗੀ। ਤੁਸੀਂ ਉਹਦੀ ਸਰਵਿਸ ਕਰ ਰਹੇ ਹੋ, ਤੁਸੀਂ ਉਹਨੂੰ ਪੇ ਕਰਨਾ ਹੈ। ਤੁਸੀਂ ਸਰਵਿਸ ਯੂਜ਼ ਕਰੋਗੇ ਤਾਂ ਪੇ ਕਰੋਗੇ, ਉਹਨੂੰ ਵੀ ਤੁਹਾਡੀ ਲੋੜ ਹੈ, ਤੁਹਾਨੂੰ ਵੀ ਲੋੜ ਹੈਗੀ ਹੈ। ਅਸੀਂ ਜੇ ਬਾਈ ਡਾਇਰੈਕਸ਼ਨਲੀ ਚੱਲਾਂਗੇ, ਹੌਲੀ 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 ਉਹ ਵੀ ਇੰਪਰੂਵ ਹੋਣਗੇ, ਸਾਡਾ ਛੋਟਾ ਬਿਜ਼ਨਸ ਹੈਗਾ, ਅਸੀਂ ਵੀ ਵਧਾਂਗੇ ਤੇ ਉਹ ਵੀ ਵਧਣਗੇ। ਜੇ ਇੱਕ ਪਾਸੇ ਕਮੀ ਰਹਿ ਜਾਏਗੀ ਜਾਂ ਸਾਡਾ ਬਿਜ਼ਨਸ ਜਾਂ ਦੇਖੋ ਅਨਫੋਰਚੂਨੇਟਲੀ ਕਿਸੇ ਦਾ ਉੱਪਰ ਨੀਚੇ ਬਿਜ਼ਨਸ ਵੀ ਹੋ ਸਕਦਾ ਹੈ, ਜਾਂ ਕੁਝ ਹੋ ਗਿਆ ਜਾਂ ਕੁਆਲਿਟੀ ਦੇ ਅਕੋਰਡਿੰਗ ਕੁਝ ਹੋ ਗਿਆ, ਉਹ ਵੀ ਮੈਟਰ ਕਰਦਾ, ਅਸੀਂ ਅਫੋਰਡ ਨਹੀਂ ਕਰ ਸਕਾਂਗੇ, ਅਸੀਂ ਪੇ ਨਹੀਂ ਕਰਾਂਗੇ। ਜੇ ਉਹਦੀ ਟੀਮ ਦੇ ਅਕੋਰਡਿੰਗ ਕੁਝ ਕਮੀ ਪੇਸ਼ੀ ਰਹਿ ਗਈ, ਉਹਨੇ ਸਰਵਰ ਮੇਨਟੇਨ ਨਹੀਂ ਕੀਤਾ ਜਾਂ ਕੋਈ ਇਸ਼ੂ ਆਉਣ ਲੱਗ ਪਿਆ, ਬਾਰ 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 ਇਸ਼ੂ ਆ ਰਿਹਾ, ਸਾਡਾ ਅਸੀਂ ਆਪਣੇ ਸਹੀ ਹਾਂ, ਜੇ ਕਲਾਇੰਟ ਨਹੀਂ ਰਿਸਪੋਂਸ ਕਰੇਗਾ, ਕਲਾਇੰਟ ਕਹੇਗਾ ਸਾਨੂੰ ਇਸ਼ੂ ਆ ਰਿਹਾ, ਫਿਰ ਅਸੀਂ ਸਰਵਿਸ ਨੂੰ ਬਦਲਾਂਗੇ।
ਮੈਟਰ ਫਿਰ ਕੋਸਟ ਦਾ ਆ ਗਿਆ। ਫਿਰ ਅਸੀਂ ਕੀ ਕਰਾਂਗੇ? ਛੋਟੀ ਟੀਮ ਦੀ ਜਗ੍ਹਾ ਤੇ ਅਸੀਂ ਵੱਡੀ ਟੀਮ ਨੂੰ ਕੰਟੈਕਟ ਕਰਾਂਗੇ। ਵੱਡੀ ਟੀਮ ਦੇ ਅਕੋਰਡਿੰਗ ਉਹਦੀ ਜੇ ਟੀਮ ਬੈਠੀ ਹੈ, ਜੇ ਤੁਹਾਨੂੰ ਐਫਰਟਸ ਦੇ ਅਕੋਰਡਿੰਗ ਉਹ ਤੁਹਾਨੂੰ ਜੇ ਸਰਵਿਸ ਉਹ ਜਿਹੀ ਪ੍ਰੋਵਾਈਡ ਕਰੇਗੀ, ਤੁਹਾਨੂੰ ਉਹ ਪੇ ਵੀ ਕਰਨਾ ਪਏਗਾ। ਅਸੀਂ ਪੇ ਕਰ ਸਕਦੇ ਹੋਵਾਂਗੇ ਤੇ ਵਧਾਉਣਾ ਪਏਗਾ।
ਅੱਛਾ, ਜੇ ਆਪਾਂ ਇਸ ਕੰਮ ਵਾਸਤੇ ਆਪਾਂ ਜੇ ਵਰਡਪ੍ਰੈਸ ਯੂਜ਼ ਕਰ ਲਈਏ, ਕਿਉਂਕਿ ਮੇਰੇ ਦੇਖਿਆ ਕਿ YouTube 'ਤੇ ਨਾ ਟਿਊਟੋਰੀਅਲਸ ਪਏ ਹੁੰਦੇ ਨੇ, ਤੁਸੀਂ ਵਰਡਪ੍ਰੈਸ ਆਪਣੀ ਵੈਬਸਾਈਟ ਆਪੇ ਹੀ ਬਣਾ ਲਓ, ਤੁਹਾਨੂੰ ਲੋੜ ਹੀ ਨਹੀਂ ਕਿਸੇ ਟੀਮ ਦੀ। ਬੜੇ ਲੋਕੀ ਜਿਹੜਾ ਇਸ ਚੀਜ਼ ਨੂੰ ਫੋਲੋ ਕਰਦੇ ਨੇ ਕਿ ਵਰਡਪ੍ਰੈਸ ਚੱਕ ਲੈਂਦੇ ਆ। ਤੇ ਜੇ ਕਿਸੇ ਨੇ ਹੁਣ ਆਨਲਾਈਨ ਗੇਟਵੇ ਇਹੋ ਜਿਹਾ ਬਣਾਉਣਾ ਜਿਹਦੇ ਵਿੱਚ ਉਹਨੇ ਪੇਮੈਂਟ ਵੀ ਲੈਣੀ ਕਰਨੀ ਹੈ, ਤਾਂ ਵਰਡਪ੍ਰੈਸ ਦੀ ਵੈਬਸਾਈਟ ਬਣਾ ਲਵੇ ਬੰਦਾ, ਤੇ ਫਿਰ ਉਹ ਕਿੰਨੀ ਸਿਕਿਉਰ ਹੈ?
ਗੱਲ YouTube ਤੋਂ ਸ਼ੁਰੂ ਕੀਤੀ ਤੁਸੀਂ। YouTube ਵਿੱਚ ਦੇਖੋ, ਜਿੰਨਾ ਥੋੜ੍ਹੇ ਜਿਹੇ ਵੀ ਨੌਲੇਜ ਹੈ ਨਾ, ਹਰ YouTube 'ਤੇ ਲੋਕੀ ਆਪਣੇ ਵੀਡੀਓ ਪਾ ਕੇ ਐਡਸ ਵਗੈਰਾ ਥਰੂ ਆਪਣੀਆਂ ਮੋਨੀਟਾਈਜ਼ਿੰਗ ਕਰਕੇ ਆਪਣੀ ਉਹ ਅਰਨਿੰਗ ਕਰਨ ਦੀ ਕੋਸ਼ਿਸ਼ ਕਰ ਰਹੇ ਨੇ। ਕਿੰਨੀ ਕੁ ਇਨਫੋਰਮੇਸ਼ਨ ਸਹੀ ਹੈ, ਕਿੰਨੀ ਕੁ ਨਹੀਂ, ਉਹ ਤੋਂ ਟਰਾਈ ਕਰਨ 'ਤੇ ਪਤਾ ਲੱਗਦਾ, ਜਾਂ ਜੇ ਨੌਲੇਜ ਹੋਵੇ ਉਹ ਤੋਂ ਪਤਾ ਲੱਗ ਜਾਂਦਾ। ਅਤੇ ਜੇ ਅਸੀਂ ਵਰਡਪ੍ਰੈਸ ਨੂੰ ਪ੍ਰੈਫਰ ਕਰਦੇ ਹਾਂ ਤਾਂ ਦੇਖੋ, ਵਰਡਪ੍ਰੈਸ ਇੱਕ ਓਪਨ ਕਮਿਊਨਿਟੀ ਆ। ਉੱਥੇ ਜਿੰਨੇ ਵੀ ਪਲੱਗਇਨਸ ਜਾਂ ਜਿਹੜੇ ਆ ਉਹ ਐਡੀਸ਼ਨਲ ਸਰਵਿਸਿਜ਼ ਜਾਂ ਫੀਚਰ ਜਿਹੜੇ ਸਾਨੂੰ ਮਿਲਣਗੇ ਨਾ, ਉਹ ਇੱਕ ਓਪਨ ਡਿਵੈਲਪਰ ਟੀਮ ਜਿਹੜੀ ਬੈਠੀ ਹੈ, ਕਮਿਊਨਿਟੀ ਬੈਠੀ ਹੈ, ਆਮ ਲੋਕ ਜਿਹੜੇ ਡਿਵੈਲਪਰ ਬੈਠੇ ਨੇ, ਉਹਨਾਂ ਵੱਲੋਂ ਪ੍ਰੋਵਾਈਡ ਕੀਤੀ ਜਾ ਰਹੀ ਹੈ। ਇੰਨੇ ਸਾਰੇ, ਮੈਂ ਕਹਿੰਦਾ ਲੱਖਾਂ ਕਰੋੜਾਂ ਵਿੱਚ ਸ਼ਾਇਦ ਉਹ ਪਲੱਗਇਨਸ ਉਹਦੇ ਹੋਣਗੇ, ਜੇ ਅਸੀਂ ਇੱਕ ਵਨ ਬਾਏ ਵਨ ਚੂਜ਼ ਕਰਕੇ ਅਸੀਂ ਵੈਬਸਾਈਟ ਬਣਾ ਸਕਦੇ ਹਾਂ। ਅਤੇ ਉਹ ਬਣਾਉਣ ਵਾਲਾ ਯੂਜ਼ਰ, ਉਹਦੀ ਇੰਟੈਂਸ਼ਨ ਕੀ ਹੈ, ਕਿੰਨੀ ਕੁ ਉਹਦੀ ਚੀਜ਼ ਸਹੀ ਹੈ ਜਾਂ ਕਿੰਨੀ ਕੁ ਨਹੀਂ, ਸਾਨੂੰ ਉਹਦੇ ਲਈ ਐਫਰਟਸ ਕਰਨੀਆਂ ਪੈਣਗੀਆਂ। ਉਹਦੀ ਰੇਟਿੰਗ, ਉਹਦੇ ਰਿਵਿਊਜ਼ ਦੇਖਣੇ ਪੈਣਗੇ। ਪਰ ਜਦੋਂ ਕੋਈ ਚੀਜ਼ ਵੈਸੇ ਵੀ ਦੇਖੋ ਨਾ, ਕੋਈ ਚੀਜ਼ ਓਪਨਲੀ ਪਈ ਹੈ, ਤੁਸੀਂ ਇੱਕ ਥੋੜ੍ਹੀ ਦੇਰ ਪਹਿਲਾਂ ਮੋਬਾਇਲ ਐਪ ਦੀ ਗੱਲ ਕੀਤੀ ਹੈ ਕਿ ਇੱਕ ਐਪਲੀਕੇਸ਼ਨ, ਇੱਕ ਮੋਬਾਇਲ ਦੀ ਐਪ ਹੈ ਜਿਹੜੀ ਕਿ ਗੂਗਲ 'ਤੇ ਪੇਡ ਹੈ ਪਰ ਫ੍ਰੀ 'ਚ ਮਿਲ ਗਈ ਹੈ। ਇੱਦਾਂ ਕੋਈ ਪਲੱਗਇਨ ਵੀ ਹੋ ਸਕਦਾ, ਕੋਈ ਪੇਡ ਹੈ, ਉਹ ਜ਼ਿਆਦਾ ਚਾਰਜ ਕਰ ਰਿਹਾ, ਕਿਸੇ ਬੰਦੇ ਨੇ ਉਹਨੂੰ ਚੱਕਿਆ, ਉਹਨੂੰ ਮੋਡੀਫਾਈ ਕੀਤਾ। ਉਹਦੇ ਵੈਸੇ ਕੋਡ ਦਾ ਓਪਨ ਸੋਰਸ ਹੈ, PHP language open source language ਹੈਗੀ ਹੈ। ਉਹਦਾ ਕੋਡ ਚੱਕਿਆ, ਉਹਦੇ ਚੇਂਜਸ ਕੀਤੇ, ਥੋੜ੍ਹਾ ਹੋਇਆ ਮੋਡੀਫਾਈ ਕੀਤਾ ਅਤੇ ਆਪਣਾ ਕੁਛ ਕੋਡ ਪਾ ਕੇ ਉਹਨੇ ਅਪਸੈਟ ਕਰ ਦਿੱਤਾ ਅਪਲੋਡ 'ਤੇ, ਤੁਹਾਨੂੰ ਪਲੱਗਇਨ ਮਿਲ ਗਿਆ, ਤੁਸੀਂ ਯੂਜ਼ ਕਰ ਲਿਆ। ਜ਼ਰੂਰੀ ਨਹੀਂ ਹੁੰਦਾ ਜਿਸ ਟਾਈਮ 'ਤੇ ਤੁਸੀਂ ਉਹਨੂੰ ਯੂਜ਼ ਕੀਤਾ ਤੁਹਾਨੂੰ ਉਹਦਾ ਬੈਡ ਇਫੈਕਟ ਉਸ ਵੇਲੇ ਪਤਾ ਲੱਗੇਗਾ। ਉਹਨੂੰ ਮਹੀਨਾ ਵੀ ਲੱਗ ਸਕਦਾ, ਇੱਕ ਘੰਟਾ ਵੀ ਲੱਗ ਸਕਦਾ, 6 ਮਹੀਨੇ ਵੀ ਲੱਗ ਸਕਦੇ ਨੇ। ਬਾਅਦ 'ਚ ਪਤਾ ਲੱਗਿਆ ਤੁਹਾਡਾ ਕਿੰਨਾ ਨੁਕਸਾਨ ਹੋ ਗਿਆ ਉਹ ਚੀਜ਼ ਦੇ ਲਈ। ਇਸ ਲਈ ਇਹਦੇ 'ਤੇ ਅਵੇਅਰਨੈਸ ਵੀ ਚਾਹੀਦੀ ਹੈ ਅਤੇ ਤੁਹਾਡੀ ਟੀਮ ਨਾਲ ਜਿਹਨਾਂ ਤੁਸੀਂ ਕੰਮ ਕਰ ਰਹੇ ਹੋ, ਉਹ ਟੀਮ ਦੇ ਬਾਰੇ ਤੁਹਾਨੂੰ ਪਤਾ ਹੋਣਾ ਚਾਹੀਦਾ ਵੀ ਕਿੰਨੀ ਕੁ ਡੈਡੀਕੇਟਿਡ ਟੀਮ ਹੈਗੀ ਹੈ, ਕਿੰਨਾ ਕੁ ਐਫਰਟਸ ਕਰ ਰਹੀ ਹੈ ਚੀਜ਼ ਨੂੰ ਮੇਨਟੇਨ ਕਰਨ ਦੇ ਲਈ, ਸਿਕਿਉਰ ਕਰਨ ਦੇ ਲਈ, ਤੁਹਾਡੇ ਉੱਤੇ ਟਰਸਟ ਕਰ ਰਹੀ ਹੈ ਅਤੇ ਤੁਹਾਨੂੰ ਕਿੰਨਾ ਟਰਸਟਵਰਥੀ ਤੁਹਾਨੂੰ ਉਹ ਸਰਵਿਸ ਪ੍ਰੋਵਾਈਡ ਕਰ ਰਹੀ ਹੈ।
ਪਿੱਛੇ ਜੇ ਨਾ ਇੱਕ ਬੜੀ ਚੀਜ਼ ਜਿਹੜੀ ਨਿਊਜ਼ ਦੇ ਵਿੱਚ ਵਾਇਰਲ ਹੋਈ ਸੀ, ਬਹੁਤ ਵੈਬਸਾਈਟਸ ਦੇ ਉੱਪਰ ਅਟੈਕ ਹੋਣੇ ਸ਼ੁਰੂ ਹੋ ਗਏ ਸੀਗੇ। ਉਦੋਂ ਕਹਿੰਦੇ ਸੀ, ਕਹਿੰਦੇ ਰੈਂਸਮਵੇਅਰ ਆਣੇ ਸ਼ੁਰੂ ਹੋ ਗਏ ਆ। ਇਹ ਰੈਂਸਮਵੇਅਰ ਕੀ ਚੀਜ਼ ਹੈ?
ਦੇਖੋ, ਰੈਨਸਮਵੇਅਰ, ਮੈਂ ਵੈਸੇ ਜ਼ਿਆਦਾ ਵਾਇਰਸ ਵਾਲੇ ਪਾਸੇ ਮੇਰਾ ਧਿਆਨ ਨਹੀਂ ਹੈਗਾ, ਪਰ ਹਾਂ, ਵਾਇਰਸ ਕੀ ਕਰਦਾ ਹੈਗਾ, ਰੈਨਸਮਵੇਅਰ ਜਿਹੜਾ ਸੀਗਾ ਉਹ ਟੈਕਨੋਲੋਜੀ ਹੋਰ ਸੀਗੀ, ਆਮ ਟੈਕਨੋਲੋਜੀ ਨਹੀਂ ਸੀ। ਜਿਵੇਂ ਦੇਖੋ, ਮੇਰਾ ਵੀ ਆਪਣਾ ਏਰੀਆ ਹੈਗਾ, ਮੈਂ ਵੈਬਸਾਈਟ ਬਣਾਉਂਦਾ ਵਾਂ, ਮੇਰੇ ਕੁਛ ਲੈਂਗੁਏਜ ਦਾ ਏਰੀਆ, ਕਿਹੜੀ ਕਿਹੜੀ ਲੈਂਗੁਏਜ ਮੈਨੂੰ ਆਉਂਦੀ, ਲੈਂਗੁਏਜਸ ਬਹੁਤ ਹੈਗੀਆਂ ਨੇ।
ਕਿਸ ਲੈਂਗੁਏਜ ਵਿੱਚ, ਕਿਸ ਜਗ੍ਹਾ ਤੇ ਕਦੋਂ ਵਾਇਰਸ ਆਉਂਦਾ, ਇਹ ਡਿਪੈਂਡ ਕਰਦਾ। ਰੈਂਸਮਵੇਅਰ ਲੈਂਗੁਏਜ ਜਿਹੜੇ ਵਾਇਰਸ ਸੀਗਾ, ਉਹਦੀ ਟੈਕਨੋਲੋਜੀ ਹੋਰ ਸੀਗੀ। ਉਹਨੇ ਆਪਣੇ ਏਰੀਏ 'ਤੇ, ਜਿਸ ਏਰੀਏ ਦਾ ਉਹ ਵਾਇਰਸ ਸੀਗਾ, ਉਸ ਏਰੀਏ ਦੇ ਬੇਸ ਜਿਹੜੀ ਜਿਹੜੀ ਵੀ ਸਰਵਿਸਿਜ਼ ਬਣੀਆਂ ਸੀਗੀਆਂ, ਜਿਹੜੀਆਂ ਕੰਪਨੀ ਸੀਗੀਆਂ ਜਾਂ ਜੋ ਬਿਜ਼ਨਸ ਸੀਗਾ, ਉਹਨੇ ਉੱਤੇ ਇਫੈਕਟ ਕੀਤਾ ਸੀਗਾ ਉਹਦੇ ਉੱਤੇ। ਤੇ ਹਾਂ, ਯੂਜ਼ਰ 'ਤੇ ਵੀ ਡਿਪੈਂਡ ਕਰਦਾ ਹੈ ਕਿ ਜੇ ਮੇਰੀ ਯੂਜ਼ ਕਰਨ ਵਾਲੀ ਟੈਕਨੋਲੋਜੀ ਉਹਦੇ ਨਾਲ ਲਿੰਕ ਕਰ ਰਹੀ ਹੈ ਤੇ ਉਹ ਮੈਨੂੰ ਵੀ ਇਫੈਕਟ ਕਰੇਗੀ, ਨਹੀਂ ਤੇ ਮੈਂ ਉਹਦੇ ਇਫੈਕਟ ਤੋਂ ਬਚ ਸਕਦਾ ਵਾਂ। ਹਾਂ ਵੀ ਮੇਰੀ ਲੈਂਗੁਏਜ ਵਿੱਚ ਜਿਹੜੇ ਕੰਮ ਕਰ ਰਿਹਾ, ਉਹਦੇ ਵੀ ਇਫੈਕਟ ਕੋਈ ਵਾਇਰਸ ਆ ਸਕਦਾ ਹੈਗਾ। ਇਸ ਲਈ ਵਾਇਰਸ ਇੱਕ ਤਰ੍ਹਾਂ ਦਾ ਵਾਇਰਸ ਨਹੀਂ ਹੁੰਦਾ ਜਿਹੜਾ ਸਾਰੇ ਕਿਤੇ ਇਫੈਕਟ ਕਰੇ। ਵਾਇਰਸ ਦੀ ਵੀ ਟਾਈਪ ਹੁੰਦੀ ਹੈ, ਉਹ ਕਿਸ ਲੈਂਗੁਏਜ ਨੂੰ, ਕਿਸ ਸਿਸਟਮ ਨੂੰ ਇਫੈਕਟ ਕਰਨ ਲਈ ਬਣਾਇਆ ਗਿਆ, ਉਹ ਮੈਟਰ ਕਰਦਾ ਹੈ। ਕਈ ਵਾਇਰਸ ਸਿੱਧੇ ਸਿਰਫ ਵਿੰਡੋ ਵਾਸਤੇ ਬਣਦੇ ਨੇ, ਕਈ ਵਾਇਰਸ ਸਿਰਫ ਮੋਬਾਈਲ ਵਾਸਤੇ ਬਣਦੇ ਨੇ। ਇੱਕ ਪਹਿਲਾਂ ਵੀ ਜਿਹੜੇ ਪਹਿਲਾਂ ਅਸੀਂ ਸਮਾਰਟਫੋਨ ਯੂਜ਼ ਕਰਦੇ ਸੀਗੇ, ਉਹਦਾ ਆਪਰੇਟਿੰਗ ਸਿਸਟਮ ਹੋਰ ਹੁੰਦਾ ਸੀਗਾ, ਜਿਹੜੇ ਬਟਨਾਂ ਵਾਲੇ ਫੋਨ ਹੁੰਦਾ ਸੀਗਾ।
ਹਾਂਜੀ ਹਾਂਜੀ ਸੀਮਨਸ ਤੇ ਆਉਂਦੇ ਸੀਗੇ ਉਹ।
ਉਹਦਾ ਮੈਨੂੰ ਨਾਮ ਹਾਂ, ਸਿਮਨ ਕਰਕੇ ਹੁੰਦਾ ਸੀਗਾ, ਸਿੰਬੀਅਨ ਫੋਨ ਸੀਗੇ, ਸਿੰਬੀਅਨ ਸੀਗਾ ਉਹਨਾਂ ਦਾ ਆਪਰੇਟਿੰਗ ਸਿਸਟਮ ਤੇ ਉਹਦੇ ਵਾਇਰਸ ਹੋਰ ਸੀਗੇ। ਹੁਣ ਸਿੰਬੀਅਨ ਦਾ ਵਾਇਰਸ ਨਹੀਂ ਚੱਲੇਗਾ ਅੱਜ ਤੇ। ਇਸ ਲਈ ਟੈਕਨੋਲੋਜੀ ਜਿਵੇਂ ਜੇ ਯੂਜ਼ ਹੋ ਰਹੀ ਹੈ, ਟੈਕਨੋਲੋਜੀ ਦੇ ਅਕੋਰਡਿੰਗ ਹੀ ਵਾਇਰਸ ਬਣਦੇ ਨੇ ਤੇ ਉਹ ਟੈਕਨੋਲੋਜੀ ਬੇਸਡ ਏਰੀਆ ਹੀ ਇਫੈਕਟ ਕਰਦੇ ਨੇ।
ਸੋ ਲਾਸਟ ਤੇ ਹੁਣ ਯੂਜ਼ਰਸ ਨੂੰ ਤੁਹਾਡੇ ਵੱਲੋਂ ਕੀ ਇੱਕ ਜਿਹੜਾ ਉਹ ਮੈਸੇਜ ਹੋਏਗਾ ਤੁਹਾਡੇ ਵੱਲੋਂ, ਕਿਸ ਤਰੀਕੇ ਨਾਲ ਟੈਕਨੋਲੋਜੀ ਯੂਜ਼ ਕਰਨੀ ਹੈ ਤਾਂ ਅਸੀਂ ਸਿਕਿਉਰਲੀ ਯੂਜ਼ ਕਰ ਸਕਦੇ ਹਾਂ ਤਾਂ ਕਿ ਸਾਡੇ ਤੇ ਕੋਈ ਬੈਡ ਇਫੈਕਟ ਨਾ ਪਵੇ?
ਕੋਈ ਯੂਜ਼ਰ, ਕੋਈ ਵੀ ਯੂਜ਼ਰ ਹੈ, ਚਾਹੇ ਫੋਨ ਯੂਜ਼ਰ ਹੈ, ਚਾਹੇ ਲੈਪਟਾਪ ਯੂਜ਼ਰ ਹੈਗਾ, ਮੈਂ ਸਿਰਫ ਇਹ ਰੈਕਮੈਂਡ ਕਰਾਂਗਾ, ਤੁਸੀਂ ਕੋਈ ਵੀ ਚੀਜ਼ ਯੂਜ਼ ਕਰ ਰਹੇ ਹੋ, ਉਹਦੇ ਬਾਰੇ ਥੋੜ੍ਹੇ ਨੈੱਟ 'ਤੇ ਐਕਸਪਲੋਰ ਕਰ ਲਓ, ਉਸ ਦਾ ਨਾਮ ਲਿਖੇ। ਜਿਹੜੀ ਚੀਜ਼ ਯੂਜ਼ ਕਰ ਰਹੇ ਨਾ, ਉਹਦੀ ਵੈਬਸਾਈਟ 'ਤੇ ਉਹਦੀ ਡਿਟੇਲ ਲਿਖੀ ਹੁੰਦੀ ਹੈ, ਉਹਨੂੰ ਕੀ ਯੂਜ਼ ਕਰਨਾ, ਕਿਵੇਂ ਯੂਜ਼ ਕਰ ਸਕਦੇ ਹੋ, ਕਿਹੜੀ ਕਿਹੜੀ ਪਰਮਿਸ਼ਨਸ ਉਹ ਮੰਗ ਰਹੇ ਨੇ। ਜਦੋਂ ਇੱਕ ਤਾਂ ਜਿਹੜੀ ਚੀਜ਼ ਯੂਜ਼ ਕਰਨੀ ਹੈ ਤੁਸੀਂ, ਕਿਹੜਾ ਸੋਰਸ, ਕਿੱਥੋਂ ਦੀ ਤੁਸੀਂ ਉਹਨੂੰ ਡਾਊਨਲੋਡ ਕਰ ਰਹੇ ਹੋ, ਕਿੱਥੋਂ ਦੀ ਤੁਸੀਂ ਉਹਨੂੰ ਅਵੇਲੇਬਲ ਕਰ ਰਹੇ ਹੋ, ਔਨਲਾਈਨ ਲੈ ਰਹੇ ਹੋ। ਦੂਜੀ ਗੱਲ, ਜਦੋਂ ਤੁਸੀਂ ਉਹਨੇ ਫੋਨ 'ਤੇ ਜਾਂ ਲੈਪਟਾਪ 'ਤੇ ਜਦੋਂ ਇੰਸਟਾਲ ਕਰਨਾ ਹੈ ਤਾਂ ਉਹਦੀ ਜੋ ਪਰਮਿਸ਼ਨਸ ਉਹ ਤੁਹਾਡੇ ਕੋਲੋਂ ਮੰਗ ਰਹੇ ਆ ਨਾ, ਕਦੀ ਵੀ ਬੇਧਿਆਨੇ ਬਿਨਾਂ ਪੜ੍ਹੇ ਓਕੇ ਓਕੇ ਨਹੀਂ ਕਲਿੱਕ ਕਰਨਾ। ਇਹਨੂੰ ਇੱਕ ਆਪਣੀ ਆਦਤ ਬਣਾ ਲਓ ਕਿ ਕੋਈ ਵੀ ਨੋਟੀਫਿਕੇਸ਼ਨ ਹੈ, ਕੋਈ ਵੀ ਤੁਹਾਨੂੰ ਪੌਪਅਪ ਆਇਆ ਕਿਸੇ ਐਪ ਦਾ ਇੰਸਟਾਲ ਕਰਨ ਲੱਗਿਆ, ਉਹਨੂੰ ਰੀਡ ਕਰੋ। ਨਹੀਂ ਪਤਾ ਲੱਗ ਰਿਹਾ, ਕੋਈ ਐਸੀ ਗੱਲ ਨਹੀਂ, ਬਜ਼ੁਰਗਾਂ ਨੂੰ ਜਾਂ ਵੱਡਿਆਂ ਨੂੰ ਜੇ ਇੰਗਲਿਸ਼ ਨਹੀਂ ਆਉਂਦੀ ਤਾਂ ਕਿਸੇ ਦੀ ਹੈਲਪ ਲੈ ਲਓ, ਥੋੜ੍ਹਾ ਬਹੁਤ ਆਈਡੀਆ ਲੈ ਲਓ। ਕੋਈ ਨਹੀਂ, ਨਹੀਂ ਵਰਡ ਸਮਝ ਲੱਗੇ, ਥੋੜ੍ਹਾ ਜਿਹਾ ਨੋਟ ਕਰ ਲਓ, ਨਹੀਂ ਸਮਝ ਲੱਗਿਆ ਛੱਡ ਦਿਓ, ਟੈਂਪਰੇਰੀ ਸਕਿਪ ਕਰ ਦਿਓ ਉਹਨੂੰ, ਕਿਸੇ ਕੋਲੋਂ ਪੁੱਛ ਕੇ ਕਰ ਲਓ, ਰੈਦਰ ਦੈਨ ਕਿ ਬੇਧਿਆਨੇ ਓਕੇ ਓਕੇ ਕਰਕੇ ਕੱਲ੍ਹ ਨੂੰ ਉਹਨੂੰ ਸਿਰ 'ਤੇ ਮੱਥੇ 'ਤੇ ਹੱਥ ਮਾਰਨ ਦੀ ਬਜਾਏ ਕਿ ਆਹ ਨੁਕਸਾਨ ਹੋ ਗਿਆ, ਉਹਦੇ ਨਾਲੋਂ ਬੈਟਰ ਹੈ ਵੇਟ ਕਰ ਲਓ, ਪੁੱਛ ਲਓ। ਹਰ ਚੀਜ਼ ਹਰ ਬੰਦੇ ਨੂੰ ਹਮੇਸ਼ਾ ਨਹੀਂ ਆਉਂਦੀ, ਪਰ ਹਾਂ ਥੋੜ੍ਹਾ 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 ਕਰਕੇ ਵੀ 1-1% ਵੀ ਚੱਲਾਂਗੇ ਨਾ ਤਾਂ ਕੋਈ ਗੱਲ ਨਹੀਂ, ਸਮਝ ਲੱਗ ਜਾਏਗੀ। ਪਰ ਸੋਚ ਸਮਝ ਕੇ ਪਰਮਿਸ਼ਨ ਨੂੰ ਐਪ ਦੇ ਉੱਤੇ ਓਕੇ ਕਰੋ ਫੋਨ ਦੇ ਲਈ, ਤਾਂ ਕਿ ਤੁਹਾਨੂੰ ਪਤਾ ਵੀ ਹੋਵੇ। ਤੁਹਾਨੂੰ ਪਤਾ ਹੋਏਗਾ, ਤੁਸੀਂ ਕਹੋਗੇ ਮੈਂ ਜੇ ਐਪ ਇੰਸਟਾਲ ਕੀਤੀ ਹੈ, ਇਹਨੂੰ SMS ਦੀ ਪਰਮਿਸ਼ਨ ਤਾਂ ਲੋੜ ਹੀ ਨਹੀਂ ਹੈਗੀ, ਤੁਸੀਂ ਨਹੀਂ ਕਰੋਗੇ, ਤੁਹਾਨੂੰ ਪਤਾ ਕਿ ਤੁਸੀਂ ਸੋਚੋਗੇ ਨਾ, ਜੇ ਤੁਹਾਨੂੰ ਪਤਾ ਹੀ ਨਹੀਂ ਸੀ ਓਕੇ ਕਰ ਦਿੱਤਾ, ਤਾਂ ਫਿਰ ਬਾਅਦ 'ਚੋਂ ਪਤਾ ਲੱਗਦਾ ਜਦੋਂ ਨੁਕਸਾਨ ਹੋ ਜਾਂਦਾ ਹੈ। ਇਸ ਲਈ ਹਰ ਚੀਜ਼ ਨੂੰ ਇੰਟੈਂਸ਼ਨਲੀ ਧਿਆਨ ਦੇ ਕੇ ਕਰੋ। ਨਹੀਂ ਪਤਾ ਤੇ ਤੁਹਾਡੇ ਜਿਹੜੇ ਬੱਚੇ ਨੇ ਜਾਂ ਤੁਹਾਡਾ ਫਰੈਂਡਸ ਹੈ ਜਾਂ ਕਿਸੇ ਨੂੰ ਪੁੱਛ ਲਓ। ਪੁੱਛਣ 'ਚ ਕੋਈ ਹਰਜ ਨਹੀਂ ਹੁੰਦਾ, ਸਿੱਖਣ ਦਾ ਕੋਈ ਐਸੀ ਗੱਲ ਨਹੀਂ, ਨੁਕਸਾਨ ਨਹੀਂ ਕੋਈ ਹੈਗਾ। ਪੁੱਛ ਕੇ ਚੱਲਾਂਗੇ, ਥੋੜ੍ਹਾ ਸਮਝ ਕੇ ਚੱਲਾਂਗੇ, ਵੇਟ ਕਰਕੇ ਚੱਲਾਂਗੇ, ਸੇਫ ਸਾਈਡ ਲੈ ਕੇ ਚੱਲਾਂਗੇ ਤੇ ਬਚਾਅ ਹੋ ਜਾਏਗਾ। ਲਾਪਰਵਾਹੀ ਨਾਲ ਤੇ ਕੋਈ ਵੀ ਕੰਮ ਕਰਾਂਗੇ, ਨੁਕਸਾਨ ਹੈ।
ਅੱਛਾ, ਇੱਕ ਨਾ ਰੀਸੈਂਟਲੀ ਇੱਕ ਨਾ ਇਸ਼ੂ ਹੋਇਆ ਸਾਹਮਣੇ ਕਿ ਕੁਝ ਲੋਕ ਜਿਹੜੇ ਨਾ ਉਹ ਕਹਿੰਦੇ ਕਿ ਅਸੀਂ ਆਨਲਾਈਨ ਇੱਕ ਵੈਬਸਾਈਟ, ਇੱਕ ਐਪ ਡਾਊਨਲੋਡ ਕੀਤੀ, ਜਿਹੜੀ ਐਪ ਸਾਨੂੰ ਕਹਿ ਰਹੀ ਸੀ, ਪ੍ਰੋਮਿਸ ਕਰ ਰਹੀ ਸੀ ਕਿ ਤੁਹਾਨੂੰ ਲੋਨ ਦੇਵਾਂਗੇ। ਮੋਬਾਈਲ ਦੀਆਂ ਲੋਨ ਐਪਸ ਅੱਜਕੱਲ੍ਹ ਬਹੁਤ ਆਉਂਦੀਆਂ ਨੇਗੀਆਂ ਕਿ ਤੁਸੀਂ ਲੋਨ ਲੈ ਲਓ, ਐਪ ਇੰਸਟਾਲ ਕਰੋਗੇ, ਸਿਰਫ ਆਪਣੇ ਡਿਟੇਲਸ ਫਿਲ ਕਰਨੀਆਂ ਨੇ ਤੁਸੀਂ, ਤੁਹਾਡੇ ਅਕਾਊਂਟ ਦੇ ਵਿੱਚ 50,000 ਰੁਪਈਆ ਜਾਂ 1 ਲੱਖ ਦਾ ਲੋਨ ਤੁਹਾਨੂੰ ਮਿਲ ਜਾਏਗਾ। ਤੇ ਬਹੁਤ ਜਣੇ ਇਦਾਂ ਦੇ ਸੀ ਜਿਹੜੇ ਕਹਿੰਦੇ ਸੀ ਅਸੀਂ ਸਿਰਫ ਐਪ ਇੰਸਟਾਲ ਕੀਤੀ, ਅਸੀਂ ਇਨਫੋਰਮੇਸ਼ਨ ਫਿਲ ਕੀਤੀ, ਜੋ ਸਾਡੇ ਉੱਪਰ ਆਇਆ ਕਿ ਜੀ ਤੁਹਾਨੂੰ ਇੰਨੇ ਇੰਟਰਸਟ ਤੇ ਪਏਗਾ, ਅਸੀਂ ਕੈਂਸਲ ਕਰਤਾ, ਸਕਿਪ ਕਰਤਾ। ਬਟ ਉਸ ਤੋਂ ਬਾਅਦ ਲੋਕਾਂ ਨੂੰ ਫੋਨ ਆਉਣੇ ਸ਼ੁਰੂ ਹੋ ਗਏ ਕਿ ਜੀ ਤੁਹਾਡੀ ਗੈਲਰੀ 'ਚੋਂ ਅਸੀਂ ਇਮੇਜਿਸ ਜਿਹੜੀਆਂ ਨੇ ਉਹ ਚੱਕ ਲਈਆਂ ਨੇ, ਤੁਹਾਡੇ ਜਿੰਨੇ ਕੰਟੈਕਟਸ ਨੇ ਅਸੀਂ ਉਹਨਾਂ ਨੂੰ WhatsApp ਕਰਾਂਗੇ, ਤੁਹਾਡੀਆਂ ਇਮੇਜਿਸ ਅਸੀਂ ਮੋਡੀਫਾਈ ਕਰਕੇ ਉਹਨਾਂ ਨੂੰ ਸੈਂਡ ਕਰਾਂਗੇ, ਧਮਕਾਉਣ ਲੱਗ ਗਏ ਲੋਕ। ਤਾਂ ਉਸ ਕੇਸ ਦੇ ਵਿੱਚ ਕਿੱਦਾਂ ਬਚਾਅ ਹੋਵੇ, ਬੰਦਾ ਕਿੱਦਾਂ ਬਚਾਅ ਕਰੇ ਆਪਣਾ?
ਜਦੋਂ ਤੁਸੀਂ ਐਪ ਇੰਸਟਾਲ ਕੀਤੀ ਹੈ, ਉਹ ਪਰਮਿਸ਼ਨ ਆਪਣੀ ਮਰਜ਼ੀ ਨਾਲ ਨਹੀਂ ਲੈਂਦੇ। ਹੁਣ ਤਾਂ ਵੈਸੇ ਜਿਹੜਾ ਐਂਡਰੋਇਡ ਆ, ਉਹਨੇ ਵੀ ਅਪਡੇਟ ਕਰਤਾ ਵੀ ਤੁਹਾਨੂੰ ਐਪ ਇੰਸਟਾਲ ਕਰਨ ਲੱਗਿਆ ਪਰਮਿਸ਼ਨ। ਉਹ ਜਦੋਂ ਐਪ ਪਹਿਲਾਂ ਜਿਹੜੀਆਂ ਐਪ ਇੰਸਟਾਲ ਕਰਦੇ ਸੀ ਨਾ, ਉਦੋਂ ਐਪ ਇੰਸਟਾਲ ਕਰਨ ਲੱਗਿਆ ਪਰਮਿਸ਼ਨ ਦੀ ਲਿਸਟ ਆਉਂਦੀ ਹੁੰਦੀ ਸੀ।
ਜੀ।
ਹੁਣ ਉਹਨਾਂ ਨੇ ਗੂਗਲ ਨੇ ਕੀ ਕੀਤਾ, ਉਹ ਪੌਪਅਪ ਦੇਣ ਲੱਗ ਪਿਆ ਵੀ ਤੁਹਾਨੂੰ ਇੰਟੈਂਸ਼ਨਲੀ ਉੱਪਰ ਮੈਸੇਜ ਆਉਂਦਾ ਕੱਲੀ ਕੱਲੀ ਪਰਮਿਸ਼ਨ ਦੇ ਲਈ ਕਿ ਇਹ ਤੁਸੀਂ ਪਰਮਿਸ਼ਨ ਨੂੰ ਦੇਣੀ ਕਿ ਨਹੀਂ ਦੇਣੀ। ਤੇ ਹੁਣ ਜਦੋਂ ਐਪ ਅਸੀਂ ਯੂਜ਼ ਕਰਨ ਲੱਗਦੇ ਨਾ, ਫਸਟ ਟਾਈਮ ਯੂਜ਼ ਕਰਦੇ, ਉਦੋਂ ਵੀ ਉਹ ਪੌਪਅਪ ਆਉਣ ਲੱਗ ਪਿਆ। ਹੁਣ ਜਿਹੜੀ ਪਹਿਲਾਂ ਕੰਮ ਹੋਇਆ, ਦੇਖੋ ਜਦੋਂ ਪਹਿਲਾਂ ਫਲੋਜ਼ ਸੀਗੇ, ਜਿਹੜੀਆਂ ਇਸ਼ੂ ਸੀਗੇ, ਜਿਹੜੀਆਂ ਖਾਮੀ ਸੀਗੀਆਂ ਸਿਸਟਮ ਦੇ ਵਿੱਚ, ਉਹਦੇ ਅਕੋਰਡਿੰਗ ਉਹ ਇਸ਼ੂ ਆਇਆ। ਜਦੋਂ ਤੁਸੀਂ ਇੰਸਟਾਲ ਕੀਤਾ ਉਹਨੂੰ ਐਪ ਨੂੰ, ਤੁਸੀਂ ਕਿਹਾ ਵੀ ਸਾਡਾ ਡੇਟਾ ਲੈ ਲਿਆ, ਆਹ ਚੀਜ਼ ਲੈ ਲਈ ਉਹਨਾਂ ਨੇ, ਤੇ ਉਹਦੇ 'ਚ ਗਲਤੀ ਤਾਂ ਅਸੀਂ ਵੀ ਕੀਤੀ ਹੈ ਨਾ ਉਹ ਇੰਸਟਾਲ ਕਰਨ ਦੇ ਲਈ। ਅਸੀਂ ਲਾਲਚ 'ਚ ਆ ਗਏ ਹਾਂ, ਲੋਨ ਮਿਲ ਜੂਗਾ। ਦੇਖੋ ਉਹੀ ਗੱਲ ਆ ਗਈ ਨਾ, ਗਲਤੀ ਤੇ ਫਿਰ ਆਪਾਂ ਕੀਤੀ, ਸਸਤੇ 'ਚ ਘੱਟ ਚੀਜ਼ਾਂ 'ਤੇ ਘੱਟ ਪੈਸਾ ਦੇ ਕੇ ਜਾਂ ਕੋਈ ਚੀਜ਼ ਭਾਲਣ ਦੀ ਕੋਸ਼ਿਸ਼ ਕੀਤੀ ਤਾਂ ਨੁਕਸਾਨ ਆਪਣਾ ਕਰਵਾ ਲਿਆ ਹੈਗਾ। ਤੁਸੀਂ ਉਸ ਚੀਜ਼ ਵੱਲ ਨਾ ਧਿਆਨ ਦਿਓ। ਜੇ ਤੁਸੀਂ ਯਾਰ ਦੇਖੋ, ਕੋਈ ਉਹੋ ਜਿਹਾ ਜਿਹਦੀ ਨੀਅਤ ਸਹੀ ਨਹੀਂ ਹੈ, ਉਹਨੂੰ ਪਤਾ ਯਾਰ ਮੈਂ 40 10 50 ਹਜ਼ਾਰ ਮੈਂ ਲਗਾਵਾਂ, ਇੱਕ ਐਪ ਬਣਾ ਲਵਾਂ ਤੇ ਉਹਦੇ ਤੋਂ ਮੈਂ ਜਿੱਥੋਂ ਮਰਜ਼ੀ ਪੈਸੇ ਦੇ ਕੇ ਬਣਾ ਲਓ, ਡੇਟਾ ਲੈ ਲਓ ਯੂਜ਼ਰ ਦਾ। ਇੱਕ ਵਾਰੀ ਐਪ ਇੰਸਟਾਲ ਹੋ ਗਈ, ਤੁਹਾਡਾ ਮੋਬਾਈਲ ਇੰਟਰਨੈਟ ਨਾਲ ਕਨੈਕਟਡ ਹੈਗਾ, ਡੇਟਾ ਉਹਨੇ ਸਿੰਕ ਕਰ ਲਿਆ, ਸਰਵਰ 'ਤੇ ਅਪਲੋਡ ਹੋ ਗਿਆ, ਉਸ ਤੋਂ ਬਾਅਦ ਤੁਸੀਂ ਕੀ ਕਰ ਲਓਗੇ? ਉਹ 'ਤੇ ਲੈ ਗਿਆ। ਗਲਤੀ ਤੇ ਅਸੀਂ ਕੀਤੀ ਹੈ ਨਾ। ਤੇ ਅਸੀਂ ਜੇ ਲੋਨ ਲੈਣਾ, ਸਿਰਫ ਐਪ ਇੰਸਟਾਲ ਕਰਨ ਨਾਲ, ਇਨਫੋਰਮੇਸ਼ਨ ਦੇਣ ਦੇ ਨਾਲ, ਪਹਿਲਾਂ ਤਾਂ ਇਨਫੋਰਮੇਸ਼ਨ ਹੀ ਦੇ ਦਿੱਤੀ, ਉਹ ਤਾਂ ਬਾਅਦ 'ਚ ਦਿੱਤੀ। ਪਹਿਲਾਂ ਤਾਂ ਐਪ ਇੰਸਟਾਲ ਹੋ ਗਈ, ਉਹਨੂੰ ਪਰਮਿਸ਼ਨ ਆ ਗਈ, ਸਿਸਟਮ 'ਚ ਐਂਟਰ ਕਰ ਗਈ, ਤੁਹਾਡੇ ਫੋਨ 'ਚ ਇੰਸਟਾਲ ਹੋਈ ਹੈ, ਉਹਨੇ ਤੁਹਾਡੀ ਕਾਲਸ ਦੀ, SMS ਦੀ ਉਹਨੇ ਲੈ ਲਿਆ, ਫੋਨ ਨੰਬਰ ਲੈ ਲਏ, ਤੁਹਾਡਾ ਗੈਲਰੀ 'ਚ ਜਿਹੜਾ ਡੇਟਾ ਸੀਗਾ, ਉਹ ਉਹਨੇ ਸਿੰਕ ਕਰ ਲਿਆ। ਜਦ ਤੱਕ ਤੁਸੀਂ ਪੜ੍ਹਦੇ ਹੋ, ਕੀ ਪਰਮਿਸ਼ਨ ਮੰਗ ਰਿਹਾ, ਫਾਰਮ ਫਿਲ ਕਰ ਰਹੇ ਹੋ, 5 ਮਿੰਟਾਂ ਵਿੱਚ ਜੇ ਨੈਟ ਦੀ ਸਪੀਡ ਅੱਛੀ ਹੋਈ ਤਾਂ ਤੁਹਾਡਾ ਡਾਟਾ ਅਪਲੋਡ ਹੋ ਗਿਆ, ਉਹ ਤੇ ਗਿਆ, ਜਿੰਨਾ ਵੀ ਲੈ ਗਿਆ ਸੋ ਗਿਆ। ਤੁਹਾਡੀ ਇੱਕ ਫੋਟੋ ਵੀ ਚਲੀ ਗਈ ਤਾਂ ਜੋ ਮਰਜ਼ੀ ਕਰ ਸਕਦਾ। ਤੁਹਾਡੇ 10 ਨੰਬਰ ਚਲੇ ਗਏ ਤਾਂ ਵੀ ਕੁਝ ਕਰ ਸਕਦਾ। ਤੁਹਾਡੇ ਬੈਂਕ ਦੇ 2-4 SMS ਵੀ ਉਹਨੇ ਅਪਲੋਡ ਕਰ ਲਏ। ਬੈਂਕ ਜਿਹੜਾ SMS ਹੁੰਦਾ ਨਾ, ਉਹਦੀ ਬੜੀ ਛੋਟੀ ਇੱਕ KB ਦਾ ਹੁੰਦਾ। ਇੱਕ KB ਇੰਨਾ ਛੋਟਾ ਕੁਆਂਟੀਟੀ ਹੈ ਮੈਮਰੀ ਦੀ ਵੀ ਉਹ ਜੇ ਤੁਹਾਡਾ ਇੰਟਰਨੈਟ ਇੱਕ ਸਕਿੰਟ ਲਈ ਵੀ ਜੇ ਅਪਲੋਡ ਕਨੈਕਟਡ ਹੋ ਗਿਆ ਨਾ, ਤੇ ਇੱਕ SMS ਤੁਹਾਡਾ ਅਪਲੋਡ ਹੋ ਸਕਦਾ। ਤੇ ਕੀ ਪਤਾ ਤੁਹਾਡੇ ਫੋਨ 'ਚੋਂ ਕਿੰਨੇ SMS upload ਕਰਕੇ ਲੈ ਗਿਆ। ਇਸ ਲਈ ਲਾਲਚ ਵਾਲੇ ਪਾਸੇ ਸ਼ਾਰਟਕਟ ਭਾਲਣ ਦੇ ਚੱਕਰ ਦੇ ਵਿੱਚ, ਸਸਤੀਆਂ ਤੇ ਈਜ਼ੀ ਸਹੂਲਤਾਂ ਦੇ ਵਿੱਚ ਅਸੀਂ ਨੁਕਸਾਨ ਆਪਣਾ ਹੀ ਕਰਾਉਂਦੇ ਹੈਗੇ ਆ। ਜੇ ਗਲਤੀ ਕਰਾਂਗੇ ਤਾਂ ਨੁਕਸਾਨ ਵੀ ਆਪਣਾ ਹੋਏਗਾ। ਬਾਅਦ ਚੋਂ ਤੇ ਐਕਸਪਲੇਨ ਕਰਕੇ, ਡਿਟੇਲ ਦੇ ਕੇ ਤੇ ਉਹਦਾ ਫਾਇਦਾ ਕੋਈ ਨਹੀਂ ਹੋਣਾ, ਮਿਲਣਾ ਕੁਛ ਨਹੀਂ ਹੈ, ਨੁਕਸਾਨ ਤੇ ਹੋ ਚੁੱਕਿਆ। ਧਿਆਨ ਤੇ ਸ਼ੁਰੂ 'ਚ ਰੱਖਣਾ ਪਏਗਾ।
ਧੰਨਵਾਦ ਬਹੁਤ ਬਹੁਤ ਤੁਹਾਡਾ, ਤੁਸੀਂ ਸਮਾਂ ਦਿੱਤਾ ਸਾਨੂੰ, ਇੰਨੀ ਇਨਫੋਰਮੇਸ਼ਨ ਸ਼ੇਅਰ ਕੀਤੀ ਸਾਡੇ ਨਾਲ।
ਨਹੀਂ ਕੋਈ ਐਸੀ
ਤੇ ਜਿਹੜੇ ਸਾਡੇ ਵਿਊਅਰਸ ਨੇ, ਜ਼ਰੂਰ ਸਾਨੂੰ ਜਿਹੜਾ ਹੈ ਇਹੀ ਉਮੀਦ ਹੋਏਗੀ ਕਿ ਤੁਹਾਨੂੰ ਸਿੱਖਣ ਨੂੰ ਬਹੁਤ ਕੁਝ ਮਿਲਿਆ ਹੋਵੇਗਾ, ਕਿਉਂਕਿ ਜਿਹੜੀ ਟੈਕਨੋਲੋਜੀ ਅੱਜ ਦੇ ਟਾਈਮ ਦੇ ਵਿੱਚ ਉਹ ਦਿਨੋਂ ਦਿਨ ਅਪਡੇਟ ਹੁੰਦੀ ਜਾ ਰਹੀ ਹੈ। ਅਸੀਂ ਸਾਰੇ ਜਣੇ ਕਿਤੇ ਨਾ ਕਿਤੇ ਕਿਸੇ ਤਰੀਕੇ ਨਾਲ ਉਹਦੇ ਨਾਲ ਲਿੰਕਡ ਆ ਤੇ ਹਰ ਇੱਕ ਜਿਹੜਾ ਸਾਡੇ ਘਰ ਦੇ ਵਿੱਚ ਕੋਈ ਡਿਵਾਈਸ ਹੈ, ਕੋਈ ਚੀਜ਼ ਹੈ, ਉਹ ਟੈਕਨੋਲੋਜੀ ਦੇ ਨਾਲ ਹੀ ਚੱਲਦੀ ਹੈ। ਤਾਂ ਸਾਨੂੰ ਪਤਾ ਹੋਣਾ ਬਹੁਤ ਜ਼ਰੂਰੀ ਹੈ ਕਿ ਕਿਸ ਤਰੀਕੇ ਨਾਲ ਸਿਕਿਉਰਲੀ ਉਹਨੂੰ ਯੂਜ਼ ਕਰਨਾ ਹੈ, ਕਿੱਦਾਂ ਸਾਡੇ ਤੇ ਕੱਲ੍ਹ ਨੂੰ ਸਾਈਬਰ ਅਟੈਕ ਜੇ ਹੋਏਗਾ ਤਾਂ ਕਿਤੇ ਨਾ ਕਿਤੇ ਸਾਡੀ ਲਾਪਰਵਾਹੀ ਕਰਕੇ ਹੋਏਗਾ। ਸਾਨੂੰ ਪਹਿਲਾਂ ਹੀ ਬਚਾਅ ਆਪਣਾ ਰੱਖਣ ਦੀ ਲੋੜ ਹੈ। ਤਾਂ ਤੁਸੀਂ ਇਦਾਂ ਦੀ ਇਨਫੋਰਮੇਸ਼ਨ ਜਿਹੜੀ ਹੈ ਉਹ ਸਾਡੇ ਨਾਲ ਜੁੜੇ ਰਹਿੰਦੇ ਹੋ, ਦੇਖਦੇ ਰਹਿੰਦੇ ਹੋ the city headlines ਤੇ। ਅੱਗੇ ਵੀ ਜਿਹੜਾ ਸਾਡੀ ਉਮੀਦ ਹੋਏਗੀ ਤੁਹਾਡੇ ਤੱਕ ਇਦਾਂ ਦੀ ਇਨਫੋਰਮੇਸ਼ਨ ਪਹੁੰਚਾਉਂਦੇ ਰਵਾਂਗੇ। ਜੁੜੇ ਰਹਿਣਾ ਸਾਡੇ ਨਾਲ। ਮਿਲਦੇ ਹਾਂ ਜੀ ਅਗਲੀ ਵਾਰ। ਧੰਨਵਾਦ।